ਕਿਵੇਂ ਰਿੰਗਦੀ ਗਈ ਹੈ, ਧਾਰ ਕੱਢਣ ਵਗ ਤਾਂ ਗਈ, ਪਹਿਲਾਂ ਪਾਥੀਆਂ ਪਿੱਛੇ ਲੜੀ ਹੈ, ਹੁਣ ਧਾਰ ਕੱਢਣ ਗਈ ਹੈ। ਕਹਿੰਦੀ ਤੂੰ ਤਾਂ ਉਹੀ ਬੋਲੀ ਜਾਂਦੀ ਹੈ, ਕਹਿੰਦੀ ਮੈਂ ਤਾਂ ਧਾਰ ਕੱਢ ਕੇ ਲਿਆਉਣੀ ਹੈ, ਕੱਢ ਲਿਆ। ਵੇ ਆ ਜਾ ਭਾਈ ਪੁੱਤ ਦੋਧੀਆ, ਉਰਾਂ ਆ ਜਾ, ਉਰਾਂ ਆ ਕੇ ਗੱਲ ਕਰਨਾ, 2 ਮਿੰਟ ਆਪਾਂ ਗੱਲਾਂ ਕਰਾਂਗੇ ਮਾਂ ਪੁੱਤ, ਆ ਜਾ।
ਧਾਰ ਕੱਢ ਲਈ ਬੇਬੇ?
ਗਈ ਹੈ ਪੁੱਤ ਕੱਢਣ, ਕਹਿੰਦੇ ਇੱਥੇ ਬੁੜ ਬੁੜ ਕਰਦੀ ਆ, ਹੁਣ ਲੜ ਕੇ ਗਈ ਹੈ ਮੇਰੇ ਨਾਲ।
ਉਹ ਬੇਬੇ, ਤੁਹਾਡਾ ਐਡਾ ਕਾਹਦਾ ਮਸਲਾ, ਤੁਸੀਂ ਕਿਉਂ ਲੜਦੀ ਹੋ, ਕਾਹਦੇ ਪਿੱਛੇ ਲੜਾਈ ਕਰਦੇ ਹੋ ਤੁਸੀਂ?
ਪੁੱਤ ਪੁੱਛ ਨਾ, ਇਹ ਤਾਂ ਕਹਿੰਦੇ ਮਾੜੇ ਮਾੜੇ ਘਰਾਂ ਦੇ ਕਲੇਸ਼ ਹੁੰਦੇ ਹੈਗੇ। ਤੂੰ ਤਾਂ ਹੁਣ ਦੋਧੀ ਆ ਭਾਈ, ਕਹਿੰਦੇ ਦੁੱਧ ਇਕੱਠਾ ਕਰਦਾ ਫਿਰਦਾ ਰਹਿੰਦਾ, ਤੈਨੂੰ ਆਵਦੇ ਘਰ ਦੇ ਕਲੇਸ਼ ਦਾ ਪਤਾ ਨਹੀਂ ਹੋਣਾ। ਕਹਿੰਦੇ ਹੁਣ ਘਰ ਘਰ ਆਉਣਾ, ਤੈਨੂੰ ਤਾਂ ਘਰ ਘਰ ਦੀ ਸੀਆਈਡੀ ਹੈਗੀ ਆ।
ਉਹ ਬੇਬੇ ਮੇਰੀ ਗੱਲ ਸੁਣ ਲੈ, ਮੈਂ ਜਾਣਾ ਤਾਂ ਘਰ ਘਰਾਂ, ਪਰ ਲੋਕਾਂ ਦੇ ਘਰੇ ਤਾਂ ਮੈਂ ਕਲੇਸ਼ ਹੁੰਦਾ ਦੇਖਦਾ ਸੀਗਾ, ਉਹ ਤੁਹਾਡੇ ਘਰੇ ਤਾਂ ਕੋਈ ਕਲੇਸ਼ ਨਹੀਂ ਸੀਗਾ, ਵਧੀਆ ਤੁਹਾਡਾ ਸਿਸਟਮ ਚੱਲਦਾ ਸੀਗਾ। ਅੱਜ ਜਿੱਦੇ ਦਾ ਬਾਈ ਨਾ ਘਰੋਂ ਵਗ ਗਿਆ ਨੌਕਰੀ ਕਰਨ, ਉਹਦੇ ਤੁਸੀਂ ਤਾਂ ਬੁੜੀਆਂ ਵਾਲੀਆਂ ਗੱਲਾਂ ਕਰੀ, ਤੁਸੀਂ ਤਾਂ ਆਪ ਚ ਲੜੀ ਜਾਂਦੀ ਹੋਗੀਆਂ।
ਵੇ ਭਾਈ ਉਹ ਬਾਈ ਤੇਰੇ ਦੇ ਨੌਕਰੀ ਕਰਨ ਗਏ ਤੋਂ ਬਾਅਦ ਕਾਹਨੂੰ ਕਲੇਸ਼ ਪਿਆ? ਉਹ ਜਿੱਦਾਂ ਹੀ ਸਾਡੀ ਉਹ ਖੱਪਰ ਜਾਂ ਖੋਲਾ ਲਿਆ ਕੇ ਰੋਡਾ ਲਾਇਆ, ਬਸ ਉਦਾਂ ਦੀ ਲੜਾਈ ਪੈਣ ਲੱਗੀ ਆ। ਆ ਦੁੱਧ ਤਾਂ ਹੁਣ ਮੇਰੇ ਪੁੱਤ ਨੇ ਵੰਡ ਕੇ ਦੇਤਾ ਸੀ ਸਾਨੂੰ ਵੀ ਮਾਂ ਐਂ ਕਰਕੇ ਐਂ ਪਾ ਲਿਆ ਕਰੋ, ਪੈਸੇ ਆਪੋ ਆਪਦੇ ਫੜ ਲਿਆ ਕਰੋ। ਆ ਹੁਣ ਨਵਾਂ ਸਿਆਪਾ ਹੋਰ ਛਿੜ ਗਿਆ।
ਬੇਬੇ ਹੁਣ ਸਿਆਪਾ ਕਾਹਦਾ ਹੈ? ਦੁੱਧ ਤੁਸੀਂ ਵੰਡ ਲਿਆ, ਮੈਂ ਤੁਹਾਨੂੰ ਅੱਡੋ ਅੱਡੀ ਤੁਹਾਡਾ ਹਿਸਾਬ ਕਿਤਾਬ ਚਲਾਤਾ, ਹੁਣ ਤੁਹਾਡਾ ਰੌਲਾ ਕਾਹਦਾ ਰਹਿ ਗਿਆ?
ਬੇ ਭਾਈ ਰੌਲਾ ਕਾਹਦਾ ਰਹਿਣਾ ਸੀ? ਹੁਣ ਕਹਿੰਦੇ ਲੈ ਤੂੰ ਵੀ ਦੇਖ ਲੈ, ਦੱਸ ਦਿੰਨੀ ਆ ਤੈਨੂੰ, ਸਾਡੇ ਭਾ ਤਾਂ ਤੂੰ ਹੀ ਮੈਂਬਰ ਆ, ਤੂੰ ਹੀ ਸਰਪੰਚ ਹੈ ਭਾਈ। ਲੋਕਾਂ ਭਾ ਤਾਂ ਦੋਧੀ ਹੋਏਗਾ, ਸਾਡੇ ਭਾ ਤਾਂ ਸਾਡੇ ਘਰ ਦਾ ਹੀ ਬੰਦਾ ਹੈਗਾ ਇੱਕ ਤਰ੍ਹਾਂ ਦਾ, ਜੇ ਉਹ ਸਾਡੇ ਘਰੇ ਨਿੱਤ ਆਉਂਦਾ ਹੈਗਾ।
ਹਾਂ ਬਾਈ ਮੇਰੇ ਨਾਲ ਰੋਜ਼ ਹੀ ਫੋਨ ਤੇ ਗੱਲ ਕਰਦਾ ਨਾ।
ਰੋਜ਼ ਹੀ ਫੋਨ ਤੇ।
ਬੇਬੇ ਮੇਰੀ ਗੱਲ ਸੁਣ ਲੈ, ਜੇ ਤੂੰ ਘਰ ਦਾ ਬੰਦਾ ਮੈਨੂੰ ਕਹਿਣੀ ਹੈ, ਬਾਈ ਵੀ ਮੈਨੂੰ ਘਰ ਦਾ ਬੰਦਾ ਸਮਝਦਾ ਗੁਰਲਾਲ। ਉਹ ਤਾਂ ਨਾ ਮੇਰੇ ਫੋਨ ਤੇ ਗੱਲਾਂ ਬਾਤਾਂ ਸਾਰੀਆਂ ਪੁੱਛਦਾ ਰਹਿੰਦਾ ਵੀ ਸਾਡਾ ਕਿਵੇਂ ਹੈ ਘਰ ਪਰਿਵਾਰ।
ਸਮਝਦਾ ਹੈ।
ਉਹ ਮੈਂ ਤਾਂ ਉਹਨੂੰ ਕਹਿਣਾ ਵੀ ਸਾਰਾ ਠੀਕ ਚੱਲ ਰਿਹਾ ਸੀ।
ਹਾਂ, ਚੱਲ ਵਧੀਆ ਪੁੱਤ ਵਧੀਆ, ਕਹਿੰਦੇ ਤੂੰ ਹਾਂ ਹੀ ਦੱਸਿਆ ਕਰ, ਕਹਿੰਦੇ ਸਾਥੋਂ ਤਾਂ ਵੱਧ ਘੱਟ ਬੋਲੇ ਨੇ, ਕਦੇ ਮੈਂ ਬੋਲ ਪੈਣੀ ਆ, ਕਦੇ ਉਹ ਬਹੂ ਬੋਲ ਪੈਣੀ ਆ ਸਾਡੀ। ਉਹ ਜਵਾਕ ਰਹਿੰਦਾ ਗਾ ਬਾਹਰ, ਕਹਿੰਦੇ ਪੈਸੇ ਕਮਾਉਂਦਾ ਸਾਡੀ ਖਾਤਰ ਹੈ, ਕਿਹੜਾ ਕਿਸੇ ਖਾਤਰ ਹੈ। ਅਸੀਂ ਬਿੰਦ ਜੀ ਦੇ ਉਹਦਾ ਬਲੱਡ ਵਧਾ ਦਿਆਂਗੇ, ਨਾ ਜਾਣੀ ਕਦੇ ਮੈਨੂੰ ਬੋਲੂ ਜਾਂ ਬਹੂ ਨੂੰ ਬੋਲੂਗਾ। ਦੇਖ ਤੂੰ ਸਮਝਾਇਆ ਕਰ ਪੁੱਤ, ਤੂੰ ਸਿਆਣਾ ਹੈਗਾ।
ਨਾ ਬੇਬੇ ਮੈਂ ਤਾਂ ਉਹਨੂੰ ਠੀਕ ਹੀ ਕਹਿਣਾ ਵੀ ਸਾਰੇ ਠੀਕ ਚੱਲ ਰਿਹਾ ਹੈਗਾ।
ਹਾਂ, ਤੇ ਹੁਣ ਸਾਡਾ ਤਾਂ ਰੌਲਾ ਪਾਥੀਆਂ ਪਿੱਛੇ ਪੈ ਗਿਆ ਸਿਆਪਾ।
ਬੇਬੇ ਹੁਣ ਤੂੰ ਕਹੀ ਜਾਨੀ ਆ ਹਨਾ ਮੈਂਬਰ ਸਰਪੰਚ ਵਾਲੀ ਗੱਲ, ਹੁਣ ਸੁਣੀਆਂ ਪਾਥੀਆਂ, ਜੇ ਤਾਂ ਮੈਂ ਤੇਰੇ ਹੱਕ 'ਚ ਗੱਲ ਕਹੂੰਗਾ ਤਾਂ ਤੇਰੀ ਨੂੰਹ ਮੇਰੇ ਨਾਲ ਲੜੂਗੀ, ਤੇ ਜੇ ਮੈਂ ਉਹਦੇ ਗੱਲ ਹੱਕ 'ਚ ਕਹਿਣਾ ਫੇਰ ਤੂੰ ਆਖੇਂਗੀ ਭਾਈ ਤੂੰ ਕੌਣ ਹੁੰਨਾ ਹੈਗਾ ਮੈਂਬਰ ਸਰਪੰਚ ਹੁੰਨਾ। ਨਾਲੇ ਮੈਂ ਮੈਂਬਰੀ ਸਰਪੰਚੀਆਂ ਤੋਂ ਕੀ ਲੈਣਾ, ਮੈਂ ਤਾਂ ਨਾ ਦੇਖ ਲਾ ਆਪਦੀ ਰੋਜੀ ਰੋਟੀ ਕਰਦਾ, ਰੋਜੀ ਰੋਟੀ ਕਰਕੇ ਆਪਦੀ ਖਾਨਾਗਾ।
ਗੱਲ ਸਹੀ ਹੈ।
ਤੇ ਮੈਂਬਰ ਸਰਪੰਚਾਂ ਦੀਆਂ ਤਾਂ ਘਾਟੇ ਵਾਧੇ ਹੁੰਦੇ ਨੇ, ਇਹਨਾਂ ਗੱਲਾਂ 'ਚ ਕੁਛ ਹੁੰਦਾ ਤਾਂ ਹੈ ਨਹੀਂਗਾ। ਉਹ ਲੋਕ ਤਾਂ ਮੈਨੂੰ ਵੀ ਕਹਿੰਦੇ ਸੀਗੇ, ਥੋੜੇ ਜਿਹੇ ਲੀਡਰੀਆਂ ਦਾ ਮੈਂ ਵੀ ਕਰਨ ਲੱਗ ਗਿਆ ਸੀਗਾ, ਕਹਿੰਦੇ ਵੀ ਤੈਨੂੰ ਮੈਂਬਰ ਜਾਂ ਸਰਪੰਚ ਬਣਾ ਦਿੰਦੇ ਆ।
ਹਾਂ, ਅੱਛਾ ਅੱਛਾ,
ਉਹ ਮੈਂ ਆਖਿਆ ਮੇਰੀ ਸਾਰੀ ਦੁਕਾਨਦਾਰੀ ਖਰਾਬ ਹੋ ਜੂ, ਮੇਰੇ ਜਵਾਕਾਂ ਨੂੰ ਤੁਸੀਂ ਕਿਉਂ ਭੁੱਖੇ ਮਾਰਦੇ ਹੋ?
ਹਾਂ ਗੱਲ ਸਹੀ ਹੈ।
ਹਾਂ ਬੇਬੇ ਇਹਨਾਂ ਕੰਮਾਂ 'ਚ ਕੁਛ ਨਹੀਂ। ਚੱਲ ਜੇ ਤੂੰ ਮੈਨੂੰ ਕਹਿਣੀ ਹੈ ਵੀ ਸਾਡੇ ਘਰ ਦਾ ਤੂੰ ਹੀ ਮੈਂਬਰ ਸਰਪੰਚ ਹੈ, ਚੱਲ ਸੋਡਾ ਮੈਂ ਹੋਇਆ।
ਨਹੀਂ ਭਾਈ, ਸਾਡੇ ਬਾਅਦ ਤਾਂ ਤੂੰ ਸਰਪੰਚ ਹੀ ਹੈ, ਮੈਂਬਰ ਵੀ ਛੱਡ। ਮੈਂ ਤੈਨੂੰ ਦੱਸਾਂ, ਦੁੱਧ ਪਾਉਣਾ ਗਾ, ਕਹਿੰਦੇ ਕੋਈ ਗੱਲ ਨੀ, ਉਹ ਦੋਧੀਆਂ ਵਾਲਾ ਕੰਮ ਤੇਰਾ ਰਹਿ ਗਿਆ ਅੱਡ ਪੁੱਤ। ਤੇ ਹੁਣ ਸਾਡੀਆਂ ਪਾਥੀਆਂ ਵਾਲਾ ਫੈਸਲਾ ਕਰ। ਦੁੱਧ ਦਾ ਤਾਂ ਫੈਸਲਾ ਮੇਰੇ ਪੁੱਤ ਨੇ ਕਰਤਾ, ਇੱਕ ਜਣਾ ਤੜਕੇ ਪਾਣੇ, ਇੱਕ ਹੱਥ ਨੇ ਪਾਣੇ। ਹੁਣ ਪਾਥੀਆਂ ਜਿਹੜੀਆਂ ਇਕੱਠ 'ਚ ਪੱਥੀਆਂ ਹੋਈਆਂ, ਉਹ ਬਹੂ ਆਂਹਦੀ ਮੈਂ ਤਾਂ ਤਾਈ ਕਿਆਂ ਨੂੰ ਵੇਚਤੀਆਂ 2000 ਦੀਆਂ।
ਅੱਛਾ ਬੇਬੇ ਮੇਰੀ ਗੱਲ ਸੁਣ ਲੈ ਹਨਾ, ਹੁਣ ਜਿਵੇਂ ਤੂੰ ਵੀ ਮੇਰੇ ਨਾਲ ਸਿਆਣੀ ਹੈ, ਤੁਸੀਂ ਦੁੱਧ ਵੰਡ ਲਿਆ, ਉਹਦੇ ਪੇਕਿਆਂ ਦੀ ਮੱਝ ਹੈ ਉਹ।
ਹਾਂ। ਹਾਂ।
ਉਹ ਖਾਦ ਖਰਾਕ ਤਾਂ ਤੂੜੀ ਤਾਂ ਘਰੋਂ ਹੀ ਪੈਂਦਾ ਹੈ।
ਫਿਰ ਇਹੀ ਤਾਂ ਗੱਲ ਮੈਂ ਕਹਿੰਦੀ ਆ ਪੁੱਤ, ਜੇ ਹੁਣ ਕਹਿੰਦੇ ਪੇਕੇ ਨੀ ਮੈਂ ਸਿਖਾਉਂਦੀ ਤਾਂ ਘਰੋਂ ਐ।
ਫਿਰ ਪਾਥੀਆਂ, ਹਾਂ ਪਾਥੀਆਂ ਵੀ ਅੱਧੋ ਅੱਧ ਹੋਈਆਂ, ਦੁੱਧ ਵੀ ਅੱਧੋ ਅੱਧੀ, ਖਾਦ ਖਰਾਕ ਵੀ ਅੱਧੋ ਅੱਧੀ, ਪਾਥੀਆਂ ਵੀ ਅੱਧੋ ਅੱਧੀ ਹੈ।
ਹਾਂ, ਪਾਥੀਆਂ ਵੀ ਇਹੀ ਗੱਲ ਹੈ ਪੁੱਤ, ਆਹੀ ਸਿਆਣਪ ਵਾਲੀ ਗੱਲ ਹੈ ਤੇਰੀ, ਇਹ ਬਹੂ ਨੀ ਮੰਨਦੀ।
ਹਾਂ ਇਹਦਾ ਬੇਬੇ ਮੇਰੀ ਗੱਲ ਸੁਣ ਲੈ, ਤੂੰ ਤਾਂ ਮੇਰੀ ਗੱਲ ਨੂੰ ਸਿਰ ਮੱਥੇ ਮੰਨ ਲਿਆ, ਉਹ ਜੇ ਮੇਰੀ ਨੂੰਹ ਨੇ ਹੁਣ ਨਾ ਮੰਨਿਆ ਫਿਰ ਆਪਾਂ ਉਹਦੇ ਨਾਲ ਲੜਾਈ ਥੋੜੋ ਕਰਾਂਗੇ।
ਹਾਂ, ਗੱਲ ਸਹੀ ਹੈ ਪੁੱਤ, ਲੜਾਈ ਤਾਂ ਕਾਹਦੀ ਕਰਨੀ ਆਪਾਂ ਨੇ।
ਹਾਂ ਚੱਲ ਤੂੰ ਢਲਕ ਬੋਝੀ, ਇੱਕ ਗੱਲ ਹੈ, ਮੈਂ ਨਾ ਜੇ ਤੇਰੇ ਉਹਨੂੰ ਸੱਦ ਲੈ ਤੇਰੀ ਨੂੰਹ ਨੂੰ, ਮੈਂ ਤਾਂ ਮੂੰਹ ਤੇ ਵੀ ਕਹਿ ਦੂੰਗਾ।
ਆਉਂਦੀ ਆ ਪੁੱਤ, ਧਾਰ ਕੱਢਣ ਗਈ ਆ, ਉਹ ਆਉਂਦੀ ਹੈਗੀ।
ਹਾਂ ਆਉਂਦੀ ਨਾਲੇ ਦੁੱਧ ਪਾ ਲੈਂਦੇ ਆ ਤੇ ਨਾਲੇ ਤੁਹਾਡਾ ਮੈਂ ਤਾਂ ਦੇਖ ਕਹਿ ਸਕਦਾ ਬੇਬੇ, ਦੇਖੋ ਹਨਾ, ਕੋਈ ਮੈਂ ਮੈਂਬਰ ਸਰਪੰਚ ਨਹੀਂ, ਮੈਂ ਜ਼ਿਆਦਾ ਨਹੀਂ ਉਹ ਕਰ ਸਕਦਾ ਦਖਲ ਅੰਦਾਜ਼ੀ ਘਰ ਤੁਹਾਡੇ 'ਚ।
ਹਾਂ ਹਾਂ ਹਾਂ, ਨਾ ਜਿਹੜੀ ਗੱਲ ਕਹਿਣਾ ਹੈ ਪੁੱਤ ਉਹ ਤਾਂ ਕਹਿਣੀ ਪਊ।
ਨਾ ਉਹ ਤਾਂ ਮੈਂ ਕਹਿ ਦੂੰਗਾ। ਆ ਲਿਆਓ ਜੀ ਦੁੱਧ ਲਿਆਓ, ਪਹਿਲਾਂ ਦੁੱਧ ਪਾ ਲਈਏ।
ਆ ਲੈ ਬਈ ਦੁੱਧ ਪਾ ਲਾ। ਕੀ ਗੱਲ ਐ ਬੇਬੇ, ਹੁਣ ਕੀ ਗੱਲਾਂ ਕਰੀ ਜਾਂਦੀ ਐ ਤੂੰ? ਭਾਈ ਨਾ ਕਦੋਂ ਦੀ ਲੱਗੀ ਐ, ਮੈਨੂੰ ਧਾਰ ਕੱਢਦੀ ਨੂੰ ਸੁਣੀ ਜਾਂਦੇ ਸੀ ਬੋਲਦੇ।
ਗੱਲਾਂ ਭਾਈ ਕੀ ਕਰਨੀ ਹੈ, ਘਰ ਦੀ ਕਬੀਲਦਾਰੀ ਗੱਲ ਹੈ।
ਹਾਂ
ਜੇ ਸਾਰਾ ਦਿਨ ਮੁੰਡਾ ਕਹਿੰਦੇ ਮੁੰਡੇ ਕੋਲ ਢਿੱਡ ਫਰੋਲ ਦਾ ਗੱਲ ਕਰਦਾ, ਆਪਣੇ ਘਰ ਦਾ ਭੇਤ ਲੈਂਦਾ ਸਾਰਾ, ਤੇ ਇਹ ਦੱਸਦਾ ਗਾ ਉਹਨਾਂ ਨੂੰ ਵੀ ਕੀ ਗੱਲ ਹੈ ਕੀ ਨਾ। ਮਾੜੀ ਜਿਹੀ ਮੈਂ ਇਹਦੇ ਕੋਲ ਗੱਲ ਕਰਕੇ ਹਟੀ ਆਂ, ਪਹਿਲਾਂ ਮੁੰਡੇ ਨੂੰ ਫੋਨ ਲਾਇਆ ਸੀ, ਉਹਨੇ ਚੱਕਿਆ ਨੀ।
ਨਾ ਕੀ ਗੱਲ ਕਰੀਏ ਤੇ ਭਾਈ ਨਾ ਹੁਣ?
ਪਹਿਲਾਂ ਨਾ ਜੀ ਫੇਰ ਕਰ ਲਿਓ ਫੈਸਲਾ, ਪਹਿਲਾਂ ਦੁੱਧ ਦੇਖ ਲਓ ਆਪਦਾ ਪਹਿਲਾਂ।
ਭਾਈ ਨਾ ਤਾਂ
ਦੁੱਧ ਤਾਂ ਦੇਖ ਲੈਣੀ ਆ।
ਇਹ ਤਾਂ ਜੀ 7.5 ਕਿਲੋ ਦੇ ਲਗਭਗ ਹੈਗਾ।
ਨਾ ਫਿਰ ਹੁਣ ਦੁੱਧ ਮੈਂ ਇਸਨੇ ਵਧਣੀ ਐ ਜੋ ਖਲਦਾਣਾ ਪਾਉਨੇ ਆ।
ਤੁਹਾਡਾ ਜੀ 6.5 ਕਿਲੋ ਹੁੰਦਾ ਸੀ ਦੁੱਧ, ਕਿਲੋ ਸੋਡਾ ਵਧਿਆ ਪਿਆ, ਕਿਲੋ ਬੇਬੇ ਦਾ ਵਧਿਆ। ਮੈਨੂੰ ਸਮਝ ਨਹੀਂ ਆਉਂਦੀ ਤੁਹਾਡਾ ਕੀ ਇਹੀ ਜੀ ਤੁਸੀਂ ਫੀਡ ਕਿਹੜੀ ਪਾਉਣ ਲੱਗ ਗਏ।
ਨਾ ਫੀਡ ਤਾਂ ਉਹੀ ਪਾਉਂਦੇ ਆ ਜਿਹੜੀ ਪਹਿਲਾਂ ਪਾਉਂਦੇ ਆ।
ਤੁਹਾਡਾ ਦੁੱਧ ਵਧੀ ਜਾਂਦਾ ਜੀ।
ਹੁਣ ਭਾਈ ਕਦੇ ਤਾਂ ਮੇਰੀ ਬੇਬੇ ਦਾਣਾ ਪਾਇਆ ਨਹੀਂ, ਕਦੇ ਮੈਂ ਪਾਇਆ ਨਹੀਂ। ਪਹਿਲਾਂ ਤੈਨੂੰ ਨਹੀਂ ਪਤਾ ਬਈ, ਪਹਿਲਾਂ ਨਾ ਇਹ ਮੇਰੀ ਬੇਬੇ ਲੇਟੀ ਦਾਣਾ ਮੈਂ ਇਹਦੇ ਮੂਹਰੋਂ ਚੱਕ ਲੈਂਦੀ ਸੀ, ਹੁਣ ਜਿੱਦਾਂ ਦੀ ਲੱਗੀ ਦੁੱਧ ਪਾਉਣ ਉਹਦੇ ਨਾਲ ਵੱਧ ਪਾ ਕੇ ਆਉਂਦੀ ਹੈ।
ਨਾ ਮੇਰੀ ਗੱਲ ਸੁਣੋ ਜੀ, ਤੁਹਾਡਾ ਦੁੱਧ ਨਾ ਵਜਨ ਤੁਹਾਡਾ ਦੁੱਧ ਵਧੀ ਜਾਂਦਾ ਹੈਗਾ।
ਹਾਂ
ਫੈਟ ਤਾਂ ਮੈਂ ਤੁਹਾਡੀ ਰੋਜ਼ ਲਾਇਆ ਕਰੂੰਗਾ। ਬੇਬੇ ਨੂੰ ਵੀ ਇਹ ਗੱਲ ਕਹੀ ਹੈ, ਤੁਹਾਨੂੰ ਵੀ ਇਹ ਗੱਲ ਕਹਿਣਾ ਗਾ।
ਫੈਟ ਦੇਖ ਰੋਜ਼ ਲਾ, ਤੀਜੇ ਦਿਨ ਲਾ, ਭਾਈ ਉਹ ਤਾਂ ਤੇਰਾ ਮਸਲਾ ਰਹਿ ਗਿਆ। ਕੀ ਗੱਲ ਆ, ਤੂੰ ਮੇਰੀ ਬੇਬੇ ਨਾਲ ਗੱਲਾਂ ਕੀ ਕਰਦਾ ਸੀ? ਪਹਿਲਾਂ ਮੈਨੂੰ ਗੱਲਾਂ ਦੱਸੋ, ਗੱਲਾਂ ਕੀ ਆ ਬੇਬੇ ਬੋਲ।
ਬੇਬੇ ਲੈ ਮੇਰੀ ਗੱਲ ਸੁਣ ਲੈ, ਇਹ ਤਾਂ ਹੁਣ ਤੇਰੀ ਨੂੰ ਤਾਂ ਉਹੀ ਗੱਲਾਂ ਕਰੀ ਜਾਂਦਾ, ਹੁਣ ਲੜਾਈ ਵਾਲੀ ਗੱਲ ਕਰਦੀ ਹੈ। ਉਹ ਮੈਂ ਕਿਉਂ ਤੁਹਾਡੀਆਂ ਲੜਾਈਆਂ 'ਚ ਫਸਾਂ? ਮੇਰੇ ਦੁੱਧ ਦਾ ਮਸਲਾ ਹੀ ਰੱਖੋ ਬੇਬੇ ਤੁਸੀਂ ਇਕੱਲਾ।
ਦੁੱਧ ਤਾਂ ਰੱਖਾਂਗੇ ਪੁੱਤ, ਦੁੱਧ ਵਾਲੀ ਗੱਲ ਦੁੱਧ ਨਾਲ ਹੈਗੇ, ਜਿਹੜੀ ਘਰ ਵਾਲੀ ਗੱਲ ਹੈ ਕਹਿੰਦੇ ਤੂੰ 100 ਘਰ ਤੇ ਜਾਨਾ ਗਾ, ਤੈਨੂੰ ਕਿਸੇ ਨਾ ਕਿਸੇ ਗੱਲ ਦਾ ਪਤਾ ਲੱਗੂ, ਜੇ ਮੇਰੇ ਚ ਖੋਟ ਤੂੰ ਦੱਸ, ਜਿਹੜੀ ਗੱਲ ਕਹਿਣਾ ਉਹ ਤਾਂ ਕਹੇ ਭਾਈ।
ਕੀ ਗੱਲ ਆ, ਗੱਲ ਦੱਸ ਬੇਬੇ, ਕਿਹੜੀ ਗੱਲ ਕਰਦੀ ਆ ਭਾਈ ਕੋਲ?
ਉਹ ਮੈਂ ਮੇਰੀ ਤਾਂ ਗੱਲ ਸੁਣ ਲਓ ਜੀ, ਮੈਂ ਹੀ ਦੱਸ ਦਿੰਦਾ।
ਬੋਲ ਭਾਈ।
ਬੇਬੇ ਨੇ ਮੈਨੂੰ ਇੱਕੋ ਹੀ ਗੱਲ ਕਹੀ ਹੈ ਭਈ ਦੁੱਧ ਵੀ ਸਾਡਾ ਵੰਡਿਆ ਗਿਆ, ਤੁਹਾਡੇ ਪੇਕਿਆਂ ਦੀ ਮੱਝ ਹੈ, ਮੈਨੂੰ ਵੀ ਪਤਾ ਹੈਗਾ। ਖਾਦ ਖਰਾਕ ਤਾਂ ਤੁਸੀਂ ਘਰੋਂ ਹੀ ਪਾਉਣੇ ਹੋ ਕਿ ਤੁਸੀਂ ਇਕੱਲੇ ਲਿਆ ਕੇ ਪਾਉਣੇ? ਪਹਿਲਾਂ ਤੁਸੀਂ ਮੈਨੂੰ ਇਹ ਗੱਲ ਦੱਸੋ।
ਨਾ ਮੈਂ ਇਸ ਦੇਤੀ ਹੁਣ ਮੇਰੇ ਪੇਕਿਆਂ ਨੇ ਐਡੀ ਕੋਠੇ ਜਿੱਡੀ ਐਡੀ ਮੰਗਰ ਕੱਟੀ ਹੈਗੀ, ਹੁਣ ਮੇਰੇ ਪੇਕੇ ਖਲਦਾਣਾ ਵੀ ਛੱਟ ਕੇ ਜਾਣ।
ਮੇਰੀ ਗੱਲ ਤਾਂ ਸੁਣ ਲਓ ਜੀ, ਜਿਹੜੇ ਹੁਣ ਤੁਹਾਡਾ ਰੌਲਾ ਦਾ ਪਾਥੀਆਂ ਦਾ ਹੈ, ਤੁਹਾਡੀਆਂ ਪਾਥੀਆਂ ਫਿਰ ਅੱਧੋ ਅੱਧੀ ਹੋਈਆਂ।
ਹਾਂ ਨਾ ਤੂੰ ਮੈਂਬਰ ਆ ਕਿ ਸਰਪੰਚ ਆ, ਤੂੰ ਕੀ ਆ ਭਾਈ ਪਿੰਡ ਦਾ?
ਬੇਬੇ ਦੇਖ ਲੈ।
ਲੈ ਦੇਖ ਲੈ ਪੈ ਗਈ ਨਾ ਗੱਲ ਕਰਤੀ ਨਾ ਮੁੰਡੇ ਵਾਲੀ ਗੱਲ, ਉਹੀ ਗੱਲ
ਪਹਿਲਾਂ ਮੈਨੂੰ ਐਂ ਦੱਸ।
ਹਾਂ
ਮੁੰਡਾ ਕਹਿੰਦਾ ਮੇਰੇ ਗੱਲ ਪੈ ਜੂਗੀ, ਇਹ ਤਾਂ ਭੈੜੀ ਵਾਲੀ ਹੈ ਭਾਈ ਸਾਡੀ ਬਹੂ ਤਾਂ।
ਮੈਂ ਤੈਨੂੰ ਦੱਸਾਂ ਐਂ ਕਰ, ਆਹ ਉਹਦਾ ਢੋਲ ਜੇ ਤਾਂ ਲਾ ਕੇ ਧਰ ਦੇ ਘਰੇ, ਸਰਪੰਚੀ ਕਰ ਲਾ ਫਿਰ ਜਿਆਦੇ ਜੇ ਤੈਨੂੰ ਐ ਲੋਕਾਂ ਦੇ ਆਪ ਫੈਸਲੇ ਕਰ ਦਾਂਗਾ।
ਸਰਪੰਚੀ ਚ ਉੱਠ ਖੜੂਗਾ ਫੇਰ ਕਿੱਡੀ ਕੁ ਗੱਲ ਹੈ, ਵੋਟਾਂ ਪਾਉਣੀਆਂ ਮੈਂ ਪਾ ਦੂੰ ਮੇਰੇ ਪੁੱਤ ਨੂੰ।
ਮੈਂ ਤਾਂ ਜਮਾ ਨਹੀਂ ਪਾਉਂਦੀ।
ਘਰ ਘਰ ਜਾ ਕੇ ਮੈਂ ਬਥੇਰਾ ਪਵਾ ਦੂੰ ਮੇਰੇ ਪੁੱਤ ਨੂੰ ਵੋਟਾਂ, ਸਰਪੰਚੀ ਚ ਮੈਂ ਖੜਾ ਕਰੂੰ।
ਹਾਂ, ਮੈਂ ਤਾਂ ਆਪਣੇ ਸਰਪੰਚ ਨੂੰ ਜਮਾ ਨਹੀਂ ਵੋਟ ਪਾਉਂਦੀ ਜਿਹੜਾ ਕਿਸੇ ਦੇ ਹੱਕ 'ਚ ਫੈਸਲਾ ਕਰੇ ਇੱਕ ਜਾਣੇ ਨੂੰ।
ਉਹ ਬੇਬੇ ਤੁਸੀਂ ਕਿਉਂ ਲੜਦੇ ਹੋ? ਮੈਂ ਮੈਂਬਰੇ ਸਰਪੰਚ ਤੋਂ ਕੀ ਲੈਣਾ? ਮੈਂ ਤਾਂ ਆਪਦੀ ਰੋਜੀ ਰੋਟੀ ਕਰਕੇ ਖਾਣਾ, ਦਿਹਾੜੀ ਕਰਕੇ, ਮੈਂ ਕੁਛ ਨਹੀਂ ਲੈਣਾ ਇਹਨਾਂ ਗੱਲਾਂ ਤੋਂ।
ਫਿਰ ਐਂ ਕਰ, ਤੂੰ ਦੁੱਧ ਲੈਣ ਆਇਆ ਨਾ, ਆਦਾ ਦੁੱਧ ਲੈ ਕੇ ਤੁਰਦਾ ਬਣ। ਮੈਂ ਤੈਨੂੰ ਦੱਸਾਂ, ਸਾਡਾ ਆਪੇ ਕਿਵੇਂ ਮਰਜ਼ੀ ਫੈਸਲਾ ਕਰੀਏ, ਮੇਰੇ ਘਰ ਵਾਲਾ ਕਰੂ ਫੈਸਲਾ ਨੇ, ਤੂੰ ਕੌਣ ਕਰਨ ਵਾਲਾ?
ਜੇ ਤੇਰੇ ਘਰ ਵਾਲਾ ਫੋਨ ਕਰਦਾ ਮੁੰਡੇ ਨੂੰ ਤਾਂ ਕਰਕੇ ਢਿੱਡ ਫਰੋਲੇ, ਮੈਂ ਬਗਾਨੇ ਕੋਲ ਤਾਂ ਨਹੀਂ ਫਰੋਲਿਆ।
ਮੇਰੇ ਨਾਲ ਰੋਜ਼ ਹੀ ਗੱਲ ਕਰਦਾ ਹੀ ਨਹੀਂ ਫੋਨ ਤੇ।
ਕਰਦਾ ਉਹ ਫਿਰ ਉਹ ਦੋਸਤ ਹੈ ਤੇਰਾ ਤਾਂ ਗੱਲ ਕਰਦਾ, ਹੁਣ ਘਰ ਦੀ ਗੱਲ ਤਾਂ ਨਹੀਂ ਕਰਦਾ।
ਲੈ ਬੇਬੇ ਮੰਨ ਗਈ ਇਹ, ਤੂੰ ਤਾਂ ਕਹਿੰਦੀ ਸੀ ਕਿ ਮੇਰੀ ਨੂੰਹ ਮੰਨ ਜੂ।
ਇਹ ਤਾਂ ਹੀ ਹੈ ਭਾਈ, ਪੁੱਛਣਾ ਇਹ ਤਾਂ ਕਲੇਸ਼ ਕਰਦੀ
ਹਾਂ
ਐਂ ਕਰ ਭਾਈ, ਚੱਲ ਚੱਲ ਮੰਨ ਲੈ, ਨਹੀਂ ਜਿਵੇਂ ਤੁਸੀਂ ਕਹਿੰਦੇ ਹੋ, ਮੈਂ ਤਾਂ 2000 ਦੀਆਂ ਪਾਥੀਆਂ ਵੇਚੀਆਂ, ਲੈ 2000 ਰੁਪਏ ਦੇ ਦੇ, ਲੈ ਕੱਢ।
ਐ। ਚੱਲ ਕੋਈ ਨਾ, ਲੈ ਦੇ ਦੇ ਭਾਈ 2000, ਤੜਕੇ ਤਾਂ ਮੈਨੂੰ 2000
ਉਹ ਨਾ,
ਹਾਂ,
ਦਿੱਤਾ, ਹੁਣ ਇਹਨੂੰ ਦੇ ਦੇ।
ਹਾਂ ਮੈਂ ਤੜਕੇ ਬੇਬੇ ਨੂੰ ਦੁੱਧ ਆ ਦੇ ਕੇ ਗਿਆ, ਹੁਣ ਮੈਂ ਸੋਨੂੰ ਦੇ ਦਿਆਂ।
ਲੈ ਲਿਆ ਪਾਥੀਆਂ ਦਾ 2000 ਰੁਪਏ ਆਪਣਾ ਫੈਸਲਾ ਹੋਈ ਹੈ ਨਾ ਮੈਂ ਤੈਨੂੰ ਸਰਪੰਚ
ਚੱਲ ਭਾਈ ਤੂੰ ਦੁੱਧ ਇਕੱਠਾ ਹੋਰ ਕਰ ਦੇ, ਕਰਦਾ ਤਾਂ ਬੋਲੀ ਜਾਊਗੀ।
ਬੇਬੇ ਆਪਦਾ ਫੈਸਲਾ ਆਪੇ ਹੀ ਕਰ ਲਿਓ।
ਚੱਲ ਕੋਈ ਨਾ, ਇਹ ਤਾਂ ਬੋਲੀ
ਹਾਂ
ਨਾ ਕਰ ਜਾ ਫੈਸਲਾ ਨਿਕਲ
ਜਾਊਗੀ, ਕੋਈ ਗੱਲ ਨੀ।
ਬੇਬੇ ਤਾਂ ਮੈਂਬਰਾਂ ਸਰਪੰਚਾਂ ਦੇ ਕੰਮ ਹੁੰਦੇ ਨੇ, ਸਾਡੇ ਕੰਮ ਨਹੀਂ ਹੁੰਦੇ, ਸਾਥੋਂ ਨਹੀਂ ਇਹ ਗੱਲ
ਜਾਣਾ ਹੁਣ।
ਮੈਂ ਪੁੱਤ ਮੈਂ ਤਾਂ ਤੈਨੂੰ ਆਪਦਾ ਕਰਕੇ ਢਿੱਡ ਫਰੋਲ ਲਿਆ ਸੀ, ਮੇਰਾ ਪੁੱਤ ਸਾਰਾ ਦਿਨ ਦੁੱਖ ਸੁੱਖ ਤੇਰੇ ਨਾਲ ਕਰਦਾ, ਮੈਂ ਤਾਂ ਤਾਂ ਕਹਿਤਾ ਸੀ, ਮੈਨੂੰ ਕੀ
ਤੋਂ। ਹਾਂ
ਨਾ ਭਾਈ, ਭਾਈ ਦਾ ਕਾਸ ਨੂੰ ਹੈ, ਭਾਈ ਦਾ ਕਾਸ ਨੂੰ ਹੁਣ ਫੈਸਲਾ ਨਿਬੇੜ ਜਾ।
ਪਤਾ ਸੀ ਇਹ ਕਲੇਸ਼ਣੀ ਤੇਰੇ ਗੱਲ ਪੈ ਜੂ।
ਉਹ ਮੇਰੀ ਗੱਲ ਸੁਣੋ ਜੀ, ਮੈਂ ਤਾਂ ਦੁੱਧ ਦੀਆਂ ਫੈਂਟਾਂ ਹੀ ਲਾਉਣ ਜਾਣਦਾ, ਮੈਂ ਨਹੀਂ ਫੈਸਲੇ ਫੂਸਲੇ ਕਰਨ ਜਾਣਦਾ, ਮੈਨੂੰ ਨਹੀਂ ਪਤਾ।
ਹਾਂ, ਫਿਰ ਤੁਰਦਾ ਲੱਗਾ ਨਾ ਮੋਟਰਸਾਈਕਲ ਲੈ ਕੇ, ਮੁੜ ਕੇ ਸਾਡੀ ਕਿਸੇ ਗੱਲ ਚ ਆਈ ਨਾ।
ਹਾਂ
ਮੈਂ ਤੈਨੂੰ ਦੱਸਾਂ, ਮੇਰੇ ਘਰ ਵਾਲਾ ਤੈਨੂੰ ਕੁਛ ਮਰਜ਼ੀ ਕਹੀ ਜਾਵੇ।
ਨਾ ਜੀ, ਮੈਂ ਤਾਂ ਉਹਨਾਂ ਨੇ ਬੇਬੇ ਨੂੰ ਪੁੱਛ ਲਿਆ, ਬੇਬੇ ਨੇ ਮੈਨੂੰ ਮਾੜਾ ਜਿਹਾ ਕਹਿਤਾ, ਮੈਂ ਤਾਂ ਤਾਂ ਆ ਗਿਆ।
ਤੂੰ ਜਾ ਜਾ ਆਪਦਾ ਮੋਟਰਸਾਈਕਲ ਲੈ ਕੇ ਤੁਰਦਾ ਲੱਗ।
ਹੁਣ ਕੋਈ ਜਵਾਕ ਦੇ ਗੱਲ ਪਈ ਜਾਂਦੀ ਐ, ਸਾਰਾ ਦਿਨ ਕਹਿੰਦਾ ਕੰਮ ਧੰਦੇ ਆਉਂਦਾ, ਦੁੱਧ ਲੈ ਜਾਂਦਾ ਗਾ, ਕੋਈ ਚੀਜ਼ ਮੰਗਾ ਲੈਨੇ ਆ, ਘਰੇ ਆਪਣਾ ਮੁੰਡਾ ਨੀ ਘਰੇ ਹੈਗਾ ਤੂੰ ਚੀਜ਼ ਮੰਗਾ ਲੈ, ਤੂੰ ਤਾਂ ਉਹੀ ਗੱਲ ਪਈ ਜਾਂਦੀ ਐ।
ਫਿਰ ਦੁੱਧ ਤਾਂ ਮਸਲਾ ਰੱਖ, ਚੀਜ਼ ਮੰਗਾਉਣੇ ਤਾਂ ਪੈਸੇ ਦਿੰਨੇ ਆ, ਕੋਈ ਫ੍ਰੀ ਚ ਲਿਆ ਕੇ ਦਿੰਦਾ ਚੀਜ਼ ਆਪਾਂ ਨੂੰ?
ਕੋਈ ਨਾ, ਜਿੰਨਾ ਤੇ ਜਲੂਸ ਕਰਤਾ ਨਾ, ਸਾਰੀ ਗੱਲ ਮੁੰਡੇ ਕੋਲੇ ਵਗ ਜੂਗਾ, ਮੁੰਡਾ ਹੁਣ ਫੋਨ ਲਾ ਲੂਗਾ।
ਤੇ ਦੱਸ ਦੇ ਪਿੰਡ ਚ ਜਾ ਕੇ ਜਿਹਨੂੰ ਦੱਸਦਾ ਐ ਜੇ ਹਰੇਕ ਦੀ ਦੇਖ ਕੇ ਆਉਂਦੇ ਆ। ਤੂੰ ਕੱਢਿਆ ਜਲੂਸ, ਜੇ ਤੂੰ ਉਹਦੇ ਕੋਲ ਪਾਥੀਆਂ ਦੀ ਗੱਲ ਛੇੜੀ ਤਾਂ ਨਿਕਲਿਆ ਜਲੂਸ। ਨਾ ਛੇੜ।
ਮੈਂ ਕਿਹਾ ਪਾਥੇ ਨੇ ਗੱਲ ਛੇੜੀ, ਜਦੋਂ ਤੂੰ ਨੀ ਟਿਕਦੀ, ਕਹਿੰਦੇ ਮੈਂ ਆਪਦਾ ਕਰਕੇ ਕਹਿੰਦੇ ਵੀ ਘਰ ਦਾ ਮੈਂਬਰ ਆ, ਮੈਂ ਗੱਲ ਛੇੜ ਲਈ, ਫਿਰ ਕਿੱਡੀ ਗੱਲ ਸੀ, ਤੂੰ ਤਾਂ ਇਹਦੇ ਜਵਾਕ ਦੇ ਗਾਲੀ ਪੈਗੀ।
ਨਾ ਤੂੰ ਫੋਨ ਲਾਇਆ ਸੀ ਉਹਨੂੰ?
ਹਾਂ ਲਾਇਆ ਸੀ, ਚੱਕਿਆ ਨੀ ਮੁੰਡੇ ਨੇ, ਆ ਪਿਆ ਫੋਨ
ਗੱਲ ਕੀਤੀ ਐ? ਚੱਲ ਫੜਾ ਉਹਨੇ, ਮੈਂ ਆਪੇ ਗੱਲ ਕਰ ਲੂੰਗੀ ਇਹਦੇ ਨਾਲ।
ਲੈ ਫੜ।
ਕੋਈ ਨੀ ਨਾ, ਮੈਂ ਉਹਨੂੰ ਦਿੰਨੀ ਆ ਪਤਾ ਵੀ ਇਹੋ ਜਿਹਾ ਦੋਧੀ ਲਾ ਕੇ ਗਿਆ ਜਿਹੜਾ ਨਾ ਵਿੱਚ ਆ ਪੰਗੇ ਲੈਂਦਾ, ਵਿੱਚ ਲੱਤਾਂ ਡਾਉਂਦਾ ਗਾ, ਦੁੱਧ ਲੈਣ ਆਉਂਦਾ ਕਿ ਕੀ ਕਰਨ ਆਉਂਦਾ?
ਤੇਰੇ ਪੇਕੇ ਤੋਂ ਲਾ ਲੈਣੇ ਦੁੱਧ ਹੀ ਚੰਗਾ ਹੋ ਫਿਰ, ਜੇ ਸਾਡਾ ਦੁੱਧ ਹੀ ਮਾੜਾ ਪਿੰਡ ਦਾ, ਤੇਰੇ ਪੇਕੇ ਵਾਲਾ ਸੱਦ ਲਿਆ ਕਰਾਂਗੇ ਨਾ, ਖੰਡ ਵੱਧ ਦੇ ਦਿਆ ਕਰੂਗਾ।
ਸੱਦਣੇ ਤੋਂ ਸੱਦ ਲਾਂਗੇ ਫਿਰ। ਮੇਰੇ ਪੇਕੀ ਕੀ ਦੋਧੀ ਨੀ 20 ਦੋਧੀ ਨੂੰ ਇਹ ਦੋਧੀ ਕੱਲਾ
ਹਾਂ ਹਾਂ, ਤੇਰੇ ਪੇਕੇ ਦੁੱਧ ਹੀ ਹੈ, ਹੋਰ ਸਾਡੇ ਦੁੱਧ ਹੀ ਤਾਂ ਮਾੜੇ ਹੋ ਗਏ, ਤੇਰੇ ਪੇਕੇ ਵਾਲੇ ਚੰਗੇ ਹੋ ਗਏ।
ਜੇ ਮੁੜ ਕੇ ਕਿਸੇ ਗੱਲ 'ਚ ਬੋਲੇ ਨਾ ਇਹ ਦੋਧੀ, ਮੈਂ ਦੋਧੀ ਨੂੰ ਹਟਾ ਦੂੰਗਾ, ਤੈਨੂੰ ਦੱਸਾਂ।
ਹੋਰ ਤੂੰ ਤਾਂ ਸਾਰਾ ਕੁਝ ਹੀ ਕਰ ਦੇਂਗੀ, ਦੋਧੀ ਨੂੰ ਹਟਾ ਦੇਂਗੀ, ਗੱਲਾਂ ਦੇਖ ਕਰਦੀ।
ਆਹੋ
ਅਸੀਂ ਮੁੱਦਤਾਂ ਦੇ ਦੁੱਧ ਪਾਉਣੇ, ਇਹ ਦੋਧੀ ਨੂੰ ਤੂੰ ਹਟਾ ਦੇਂਗੀ। ਕੱਲ ਆਈ ਤੇਰੇ ਪੇਕੇ ਨੇ ਮੈਂ ਇਸ ਦਾ ਦੁੱਧ ਕਹਿੰਦੇ ਜ਼ਿਆਦਾ ਸੰਘਣਾ ਨਾ ਵੀ ਤੂੰ ਇਹ ਮੁੰਡੇ ਨੂੰ ਪਾਉਣੇ ਦੁੱਧ, ਤੇਰੇ ਤੇ ਕਬੀਲਦਾਰੀ ਚੱਲਦੀ ਇਹਦੀ ਜਵਾਕ ਦੀ, ਗੱਲਾਂ ਦੇਖ ਕਰਦੀ। ਕੋਈ ਨਾ ਕਹਿੰਦੇ ਤੂੰ ਹਟਾ ਕੇ ਦਿਖਾਈ ਦੋਧੀ ਨੂੰ, ਤੇਰੀ ਮੈਂ ਇਸ ਪੇਕੇ ਛੱਡਣੀ ਮਨਜ਼ੂਰ ਸਾਨੂੰ, ਦੋਧੀ ਤਾਂ ਇਹ ਸਾਹਮਣੇ ਹੀ ਰਹੂ। ਜੇ ਦੁੱਧ ਮੁੱਲ ਵੇਚਦੇ ਤਾਂ ਵੀ ਇਹ ਤੋਂ ਵੇਚਾਂਗੇ, ਜੇ ਲਵਾਂਗੇ ਦੁੱਧ ਤਾਂ ਵੀ ਇਸੇ ਤੋਂ ਲਵਾਂਗੇ। ਇਹ ਦੋਧੀ ਵੀ ਨਾ ਤੁਹਾਡੇ ਘਰੇ ਕਹਿੰਦੇ ਟਾਈਮ ਪਾਸ ਹੁੰਦਾ ਨਹੀਂ, ਇਸੇ ਨੂੰ ਰੱਖਾਂਗੇ।
ਲੈ ਬਾਹਰ ਤਾਂ ਹੀ ਨਹੀਂ ਪਤਾ ਫਿਰ ਕੀ ਬੋਲੇ ਵਿੱਚ ਆਖੂਗੀ ਮੈਨੂੰ ਫੜਾ ਛੇਤੀ ਫੋਨ, ਮੈਂ ਦੇ ਪੁੱਛਣਾ, ਮੈਂ ਕਰਨੀ ਆ ਉਹਦੇ ਨਾਲ ਗੱਲ। ਕਿਧਰੇ ਦੋਧੀ ਨੂੰ ਬਾੜ ਕੇ ਬਹਿ ਗਈ ਵਿੱਚ, ਕੀ ਗੱਲ ਸੀ ਦੋਧੀ ਕੋਲੇ ਗੱਲ ਕਰਨ ਦੀ? ਪਾਥੀਆਂ ਦੀ ਲੋੜ ਹੀ ਨਹੀਂ ਸੀ, ਪਾਥੀਆਂ ਦਾ ਆਪਣਾ ਮਸਲਾ ਸੀ। ਹੈ ਕੋਈ ਨੀ, ਤੇਰੇ ਮੁੰਡੇ ਨੂੰ ਕਰਦੀ ਆ ਫੋਨ, ਜਾਂ ਤਾਂ 2000 ਰੁਪਇਆ ਦੇ ਦੇ ਤੇ ਨਹੀਂ ਮੈਂ ਤਾਂ ਤਾਈ ਨੂੰ ਪਾਥੀਆਂ ਵੇਚੂੰਗੀ।
ਹੈਲੋ।
ਹੈਲੋ, ਪਿੰਡ ਕਦੋਂ ਆਉਂਗੇ ਤੁਸੀਂ?
ਹਾਂਜੀ।
ਪਿੰਡ ਕਦੋਂ ਆਉਂਗੇ? ਪਹਿਲਾਂ ਪਿੰਡ ਦੇ ਦੱਸੋ ਮੈਨੂੰ।
ਉਹ ਪਿੰਡ ਦਾ ਹੁਣ ਕੀ ਪਤਾ ਕਦੋਂ ਛੁੱਟੀ ਮਿਲੂਗੀ, ਮੈਂ ਕਦੋਂ ਆਉਂਗਾ। ਹੁਣ ਤੂੰ ਮੈਨੂੰ ਗੱਲ ਦੱਸ ਵੀ ਗੱਲ ਕੀ ਹੈ। ਘਰੇ ਸਾਰੇ ਠੀਕ ਹੈ? ਬੇਬੇ ਠੀਕ ਹੈ?
ਆਹੋ ਠੀਕ ਹੈ। ਬੇਬੇ ਨੂੰ ਕੀ ਹੋਇਆ? ਬੇਬੇ ਤਾਂ ਰੋਜ਼ ਨਵੇਂ ਪੰਗੇ ਛੇੜਦੀ ਏ।
ਉਹ ਕੀ ਪੰਗਾ ਛਿੜ ਗਿਆ ਹੁਣ? ਹੁਣ ਐਡਾ ਕੀ ਮਸਲਾ ਤੁਹਾਡਾ ਘਰੇ?
ਘਰੇ ਮਸਲਾ ਤਾਂ ਇਹ ਹੈਗਾ, ਪਾਥੀਆਂ ਸੀ ਹੁਣ ਬਾੜੇ 'ਚ ਜਿਹੜੀਆਂ ਹੁਣ ਪਾਥੀਆਂ ਤਾਂ ਮੈਂ ਹੀ ਪਾੜਦੀ ਰਹੀ ਆ, ਬੇਬੇ ਨੇ ਤਾਂ ਪੱਥੀਆਂ ਨਹੀਂ।
ਪਾਥੀਆਂ? ਲੈ, ਪਾਥੀਆਂ ਦਾ ਵੀ ਕੋਈ ਮਸਲਾ ਹੁੰਦਾ ਹੈਗਾ?
ਪਾਥੀਆਂ ਦਾ ਮਸਲਾ ਇਹ ਹੁੰਦਾ, ਪਾਥੀਆਂ ਮੈਂ ਤਾਈ ਨੂੰ ਵੇਚਤੀਆਂ 2000 'ਚ।
ਅੱਛਾ, ਤੂੰ ਵੇਚਤੀਆਂ?
ਹਾਂ, ਮੈਂ ਵੇਚਤੀਆਂ। ਹੁਣ ਮੈਂ ਹੀ ਵੇਚੂੰਗੀ ਜਦੋਂ ਮੇਰੇ ਪੇਕਿਆਂ ਦੀ ਮੈਂਸ ਹੈ, ਹੋਰ ਹੁਣ ਬੇਬੇ ਵੇਚੂਗੀ।
ਹਾਂ, ਫਿਰ ਬੇਬੇ ਕੀ ਕਹਿੰਦੀ ਹੈ? ਬੇਬੇ ਦਾ ਕੀ ਲੈਣਾ ਦੇਣਾ ਉਹ ਚ?
ਬੇਬੇ ਦਾ ਲੈਣ ਦੇਣ ਇਹ ਹੈ, ਬੇਬੇ ਕਹਿੰਦੀ ਅੱਧੋ ਅੱਧ ਕਰੂੰਗੀ ਮੈਂ ਤਾਂ, ਅੱਧੀਆਂ ਦੇਊਂਗੀ ਪਾਥੀਆਂ, ਅੱਧੀਆਂ ਚੱਕਣ ਨਹੀਂ ਦਿੰਦੀ। ਬਾੜੇ 'ਚ ਜਾ ਕੇ ਵੰਡ ਕੇ ਖੜ ਗਈ।
ਤੇ ਪੱਥੀਆਂ ਕਿਹਨੇ, ਬੇਬੇ ਨੇ?
ਮੈਂ ਪੱਥੀਆਂ, ਬੇਬੇ ਨੇ ਪੱਥੀਆਂ ਕਿੱਦੇ ਚੱਕਿਆ ਤੇਰੀ ਬੇਬੇ ਨੇ ਗੋਹਾ? ਹੁਣ ਚੱਕੂਗੀ ਤੇਰੀ ਬੇਬੇ, ਹੁਣ ਦੁੱਧ ਦੀ ਮਾਰੀ ਚੱਕੂਗੀ।
ਲੈ,
ਜਿਹੜੇ ਤੈਂ ਕਰੇ ਨਵੇਂ ਫੈਸਲੇ, ਦੁੱਧ ਤੇ ਹੀ ਵੰਡਿਆ ਹੋਣਾ, ਤੈਨੂੰ ਕੀ ਲੋੜ ਸੀ? ਜਦੋਂ ਮੈਂ ਪਾਈ ਜਾਂਦੀ ਸੀ ਆਪੇ ਪੈਸੇ ਘਰੀ ਆਉਂਦੇ।
ਉਹ ਫੈਸਲਾ ਤਾਂ ਮੈਂ ਤਾਂ ਕੀਤਾ ਸੀਗਾ, ਮੈਂ ਤੁਹਾਡਾ ਨਾ ਪੈਸੇ ਵੰਡਣ ਪਿੱਛੇ ਲੜਾਈ ਹੋ ਜਾ ਕਰੂ।
ਹਾਂ,
ਉਹ ਜਿੰਨੇ ਦਾ ਜਿੰਨੇ ਕੋਲ ਦੁੱਧ ਹੋਇਆ ਕਰੂ, ਉਨੀ ਉਹ ਦੁੱਧ ਹੀ ਤੁਹਾਨੂੰ ਪੈਸੇ ਦੇ ਜਾ ਕਰੂਗਾ।
ਨਾਲੇ ਤੂੰ ਦੋਧੀ ਦੀ ਗੱਲ ਸੁਣ ਲਾ, ਉਹ ਦੋਧੀ ਦੀ ਕੀ ਗੱਲ ਲੋੜ ਹੈ ਦੋਧੀ ਨੂੰ ਵਿੱਚ ਫਸਣ ਦੀ? ਅੱਜ ਦੋਧੀ ਫਸ ਕੇ ਬਹਿ ਗਿਆ ਵਿੱਚ। ਦੋਧੀ ਕਹਿੰਦਾ ਮੈਂ ਕਰਦਾ ਫੈਸਲਾ, ਭਾਈ ਕੋਈ ਗੱਲ ਨਹੀਂ, ਅੱਧੋ ਅੱਧ ਪਾਥੀਆਂ ਕਰ ਲਓ। ਉਹ ਕਿ ਮੈਂ ਗੱਲ ਕਰਦੀ ਰਹਿਣਾ, ਮੈਨੂੰ ਕਹਿੰਦਾ ਤੇਰੇ ਘਰ ਵਾਲੇ ਨਾਲ। ਮੈਂ ਤੈਨੂੰ ਦੱਸਾਂ, ਦੋਧੀ ਨੂੰ ਸਮਝਾਉਂਦੀ ਜਾਂ ਤਾਂ ਸਾਡੀ ਗੱਲ 'ਚ ਨਾ ਬੋਲੇ ਤੇ ਨਹੀਂ ਮੈਂ ਦੁੱਧ ਪਾਉਣੋਂ ਹਟ ਜੂ ਉਹਨੂੰ।
ਉਹ ਮੇਰੀ ਗੱਲ ਸੁਣ ਲੈ ਤੂੰ, ਦੋਧੀ ਨਾ ਮੇਰੇ ਨਾਲ ਰੋਜ਼ ਹੀ ਆਪਣੇ ਘਰ ਦੀਆਂ ਗੱਲਾਂ ਕਰਦਾ, ਉਹ ਆਪਣਾ ਘਰ ਦਾ ਹੀ ਬੰਦਾ ਹੈਗਾ, ਲਿਹਾਜ਼ ਵਾਲਾ ਬੰਦਾ ਹੈ ਉਹ।
ਆਹੋ, ਲਿਆਜ ਵਾਲਾ ਬੰਦਾ ਤਾਂ ਹੀ ਤਾਂ ਬਹਿਸਾਂ ਕਰਦਾ, ਬੇਬੇ ਕੰਨੀ ਪੈਰ ਮਾਰਦਾ ਸੀ ਦੋਧੀ ਵੀ। ਨਾ ਦੋਧੀ ਮੈਨੂੰ ਐ ਦੱਸ, ਮੈਂਬਰ ਉਹ ਨਹੀਂ, ਸਰਪੰਚ ਉਹ ਨਹੀਂ, ਜੇ ਇੰਨੀ ਉਹਨੂੰ ਲੋਕਾਂ ਦੇ ਫੈਸਲੇ ਕਰਨ ਦੀ ਹੋਈ ਪਈ ਹੈ ਨਾ, ਸਰਪੰਚੀ ਲੈ ਲੈ। ਵੋਟਾਂ ਨੂੰ ਕੋਈ ਨਹੀਂ ਪਾਉਂਦਾ, ਵੋਟ ਮੈਂ ਵੀ ਨਹੀਂ ਪਾਉਂਦੀ ਲੈ ਉਹਨੂੰ।
ਤੈਨੂੰ ਨਹੀਂ ਪਤਾ ਹੈਗਾ, ਉਹਦੇ ਦਿਮਾਗ 'ਚ ਵੀ ਕੀੜਾ ਹੈਗਾ ਸਰਪੰਚੀ ਦਾ, ਉਹ ਸਰਪੰਚੀ ਲੈਣ ਨੂੰ ਫਿਰਦਾ ਉਹ।
ਅੱਛਾ ਠੀਕ ਹੈ, ਜੇ ਸਰਪੰਚੀ ਦਾ ਕੀੜਾ ਤਾਂ ਹੀ ਤਾਂ ਸਰਪੰਚੀ ਕਰਦਾ ਆਪਣੇ ਘਰ ਤੇ ਆ ਕੇ। ਮੈਂ ਤੈਨੂੰ ਦੱਸਾਂ ਦੋ, ਹਾਂ
ਹਾਂ, ਉਹ ਸਿੱਖਦਾ ਸਰਪੰਚੀ ਕਰਨ ਉਹ।
ਅੱਛਾ, ਸਿੱਖਦਾ ਸਰਪੰਚੀ ਕਰਨਾ। ਕੋਈ ਨੀ, ਸਰਪੰਚੀ ਤਾਂ ਮੈਨੂੰ ਸਿਖਾ ਕੇ ਤੋਰੀ ਹੈ।
ਹਾਂ,
ਮੈਂ ਨਾ ਕਹਿੰਦਾ ਢੋਲ ਚੱਕ ਦੁੱਧ ਨਾ ਤੇ ਤੁਰਦਾ ਲੱਗ ਮੋਟਰਸਾਈਕਲ ਲੈ ਕੇ, ਸਾਡੇ ਘਰ ਦੇ ਫੈਸਲੇ 'ਚ ਕਿਸੇ ਚਾਈ ਨਾ। ਨਹੀਂ ਤੂੰ ਫੋਨ ਕਰਕੇ ਕਹਿ ਦੀ ਉਹਨੂੰ ਵੀ ਅੱਜ ਤੋਂ ਬਾਅਦ ਕਿਸੇ ਵੀ ਫੈਸਲੇ 'ਚ ਦੋਧੀ ਨਾ ਬੋਲੇ ਆ ਕੇ ਸਾਡੀ ਸੱਸ।
ਉਹ ਮੈਂ ਤਾਂ ਉਹਨੂੰ ਫੋਨ ਕਰਕੇ ਕਹਿ ਦੂੰਗਾ। ਮੇਰੀ ਗੱਲ ਸੁਣ, ਬਗਾਨੇ ਬੰਦੇ ਨੂੰ ਪੁੱਠਾ ਨਹੀਂ ਬੋਲੀਦਾ ਹੁੰਦਾ ਗਾ।
ਹੂੰ, ਲੈ ਮੈਂ ਕਦ ਪੁੱਠਾ ਬੋਲੀ ਆ? ਮੈਂ ਤਾਂ ਉਹਨੂੰ ਐ ਕਹਿ ਵੀ ਭਾਈ ਦੁੱਧ ਲੈਣ ਆਉਣਾ, ਦੁੱਧ ਤੱਕ ਮਸਲਾ ਰੱਖ, ਸਾਡੇ ਘਰੇ ਨਾ ਲੱਤਾਂ ਡਾਹ ਵਿੱਚ, ਸਾਡੀ ਤਾਂ ਸੱਸ ਨੂੰ ਆਣੀ।
ਸਮਾਂ ਦੀ ਉਹ ਜੇ ਤੁਸੀਂ ਉਹਨੂੰ ਸਿਆਣੀਆਂ ਹੁੰਦੀਆਂ ਨਾ, ਉਹਦਾ ਕੋਈ ਫੈਸਲਾ ਮੰਨ ਲੈਂਦੀਆਂ ਉਹਦਾ ਵੀ ਆਪਾਂ ਚੰਗਾ ਉਹਦੀ ਬਾਂਗ ਚ ਬਾਅਦ ਚ ਸਰਪੰਚੀ ਬਣਾਉਣਾ, ਤੁਹਾਨੂੰ ਪਤਾ ਫੇਰ ਲੱਗਦਾ।
ਹਾਂ ਨਾ ਮੈਂ ਤਾਂ ਉਹਨੂੰ ਕਿਹਾ ਸੀ ਫਿਰ ਦੋਧੀ ਨੂੰ, ਮੈਂ ਕਿਹਾ ਐਂ ਕਰ, ਮੇਰੀ ਤਾਈ ਨੂੰ ਮੈਂ ਤਾਂ 2000 ਦੀਆਂ ਪਾਥੀਆਂ ਵਿੱਚ ਮੈਂ 2000 ਰੁਪਇਆ ਦੇ ਜਾ, ਐ ਕਰ ਫੈਸਲਾ ਜੇ ਤਾਂ ਨਿਮੇੜਨਾ ਇੱਕੋ ਹੀ ਗੱਲ ਹੈ, ਜਾਂ ਤਾਂ ਮੈਨੂੰ 2000 ਰੁਪਇਆ ਭੇਜ ਦੇ ਖਾਤੇ 'ਚ, ਨਹੀਂ ਮੈਂ ਪਾਥੀਆਂ ਵੇਚੂੰਗੀ।
ਉਹਨੇ ਮੇਰੀ ਗੱਲ ਸੁਣ ਲੈ।
ਹੂੰ।
ਹੁਣ ਦੋਧੀ ਨੇ ਕੀ ਫੈਸਲਾ ਕੀਤਾ ਸੀ? ਕੋਈ ਤਾਂ ਫੈਸਲਾ ਕੀਤੀ ਉਹ, ਆਖਰ ਤਾਂ ਉਹ ਵੀ ਦੁੱਧ ਪਵਾਉਂਦਾ, ਘਰ ਘਰ ਜਾਂਦਾ ਹੈ, ਉਹਦਾ ਵੀ ਦਿਮਾਗ ਹੈ, ਪੜਿਆ ਲਿਖਿਆ ਬੰਦਾ ਹੈ ਉਹ।
ਉਹ ਤਾਂ ਅੱਧੋ ਅੱਧ ਕਹਿੰਦਾ ਸੀ ਪੱਥੀਆਂ ਮੈਂ ਨਾ ਕਿ ਪਾਥੀਆਂ ਮੈਂ ਪੱਥੀਆਂ, ਮੱਝ ਮੇਰੇ ਪੇਕਿਆਂ ਦੀ। ਉਹ ਕਹਿੰਦਾ ਨੀਰਾ ਚਾਰਾ ਤਾਂ ਘਰੋਂ ਹੀ ਮਿਲਣਾ। ਲੈ ਦੋਧੀ ਤਾਂ ਬੇਬੇ ਕੰਨੀ ਹੋਇਆ ਖੜਾ ਸੀ।
ਉਹ ਮੇਰੀ ਗੱਲ ਸੁਣ, ਪੈਸੇ ਪੂਸੇ ਦੀ ਤਾਂ ਕੋਈ ਗੱਲ ਨਹੀਂ, ਦੋ ਦਾ ਵੀ ਮੈਂ ਤਿੰਨ ਪਾ ਦੂੰ, ਪਰ ਜਦੋਂ ਦੋਧੀ ਹੁਣ ਦੁੱਧ ਲੈਣ ਆਇਆ ਨਾ, ਉਹਨੂੰ ਗੱਲ ਸਮਝਾਇਓ।
ਹੂੰ।
ਕਹਿੰਦੇ ਭਾਈ ਜਿਹਨੇ ਪਾਥੀਆਂ ਪੱਥੀਆਂ ਨੇ ਵੀ ਉਸੇ ਦੀ ਉਹੀ ਪਾਥੀਆਂ ਵੇਚੂ। ਜੇ ਮਤਲਬ ਗਾਹਾਂ ਵਾਸਤੇ ਤੁਸੀਂ ਐਂ ਕਰ ਲਿਓ ਵੀ ਜਿਹੜਾ ਕੋਈ ਗੋਹਾ ਪੱਥਿਆ ਕਰੂ ਉਹ ਉਹੀ ਵੇਚਿਆ ਕਰੂ ਪਾਥੀਆਂ।
ਗਾਹਾਂ ਤਾਂ ਕਰ ਲਿਆ, ਗਾਹਾਂ ਤਾਂ ਬੇਬੇ ਨਾਲ ਮੈਂ ਕਰ ਲਈ ਗੱਲ। ਬੇਬੇ ਨੂੰ ਮੈਂ ਕਹਿਤਾ ਸੀ ਵੀ ਹੱਥ ਨਾਲ ਗੋਹਾ ਤੂੰ ਪੱਥਿਆ ਕਰ, ਤੜਕੇ ਵਾਲਾ ਮੈਂ ਪੱਥਿਆ ਕਰੂੰ।
ਹਾਂ
ਉਹ ਤੂੰ ਵੇਚਦੀ, ਉਹ ਮੈਂ ਵੇਚ ਦੂੰ, ਆਪਦਾ ਅੱਡ ਅੱਡ ਰੱਖ ਲਾਂਗੇ। ਉਹ ਤਾਂ ਨਿਮੇੜਿਆ ਪਿਆ ਕੰਮ।
ਹਾਂ, ਇੱਕ ਨਾ ਤੁਸੀਂ
ਗੱਲ ਕਰ ਜਿਹੜੀਆਂ ਹੁਣ ਪਈਆਂ ਇਹਨਾਂ ਦੇ ਬੇਬੇ ਹੱਕ ਜਮਾਉਂਦੀ ਹੈ। ਦੇਖ ਬੇਬੇ ਨੂੰ ਮੈਂ ਹੱਕ ਉਹਨੂੰ ਪਾਥੀਆਂ ਦਾ ਦਿੰਦੀ ਨਹੀਂ। ਜੇ ਉਹ ਪਾਥੀਆਂ ਘਰੇ ਰੱਖਣੀਆਂ ਤਾਂ ਚੁੱਪ ਕਰਕੇ ਮੇਰੇ ਖਾਤੇ 'ਚ 2000 ਰੁਪਇਆ ਪਾ ਦੇ।
ਕੋਈ ਗੱਲ ਨਹੀਂ, ਮੈਂ ਤਾਂ ਦੋ ਪਾ ਦੂੰ, ਪਰ ਨਾ ਦੋਧੀ ਨਾਲ ਤੁਸੀਂ ਉਹ ਨਾ ਕਰੋ, ਉਹ ਤਾਂ ਸਾਰਾ ਦਿਨ ਆਪਾਂ ਸਮਾਨ, ਚਾਹ ਗੁੜ, ਰਸਤ ਪਾਣੀ ਸਾਰਾ ਦਿਨ ਉਸੇ ਤੋਂ ਮੰਗਵਾਉਣੇ ਆ।
ਹੈ ਹੀ ਤਾਂ ਬੇਬੇ ਪੈਰ ਮਾਰਦੀ ਸੀ।
ਉਹਨੂੰ ਇਹ ਕਹਿ ਦਿਓ ਵੀ ਭਾਈ ਵੀ ਤੂੰ ਫੈਸਲੇ ਕਰਨੇ ਸਿੱਖ ਲੈ ਭਾਈ, ਐਂ ਫੈਸਲਾ ਕਰਿਆ ਕਰਨਾ, ਉਹਨੂੰ ਮਾੜਾ ਜਿਹਾ ਵਿਚਾਰੇ ਨੂੰ ਤਰੀਕਾ ਆ ਜਾਊਗਾ।
ਚੱਲ ਤੂੰ ਸਮਝਾ ਦੀ, ਆਪ ਲਾ ਲਈ ਫੋਨ, ਕਹਿ ਦੀ ਭਈ ਸਾਡੀਆਂ ਤਾਂ ਬੁੜੀਆਂ ਇਹੋ ਜਿਹੀਆਂ ਥੋੜਾ ਜਿਹਾ।
ਹਾਂ, ਮੈਂ ਸਮਝਾ ਦੂੰਗਾ ਭਾਈ ਨੂੰ।
ਹਾਂ।
ਹਾਂ, ਮੁੜ ਕੇ ਉਹਨੂੰ ਨਾ ਬੋਲਿਓ ਵਿਚਾਰੇ ਨੂੰ, ਜਿਹੜਾ ਆਪਣਾ ਸਾਰਾ ਘਰ ਦਾ ਸਮਾਨ ਲਿਆਉਂਦਾ ਉਹ।
ਲੈ ਮੈਂ ਕੀ ਬੋਲਣਾ, ਇਹੀ ਡਰਾਵਾ ਬੇਬੇ ਮੈਨੂੰ ਦਿੰਦੀ ਹੈ। ਮੈਨੂੰ ਕਹਿੰਦੀ ਸਾਰਾ ਸਮਾਨ ਲਿਆ ਕੇ ਦਿੰਦਾ।
ਹਾਂ,
ਨਾ ਜੀ ਸਮਾਨ ਲਿਆ ਕੇ ਦਿੰਦਾ, ਪਰ ਪੈਸੇ ਵੀ ਕੱਢਦਾ ਉਹ ਕੀ ਫਰੀ ਲਿਆ ਕੇ ਦੇਣਾ?
ਤੇ ਨਾਲੇ ਮੇਰੀ ਗੱਲ ਸੁਣ ਲੈ, ਜੇ ਤੁਸੀਂ ਦੁੱਧ ਕਿਸੇ ਨੂੰ ਹੋਰ ਪਾਉਣ ਲੱਗ ਗਏ ਨਾ, ਤੁਹਾਨੂੰ ਕਿਸੇ ਨੇ ਰੇਟ ਨਹੀਂ ਦੇਣਾ ਗਾ।
ਹੂੰ।
ਅੱਜ ਕੱਲ ਦੁੱਧ ਹੁਸ਼ਿਆਰ ਵਾਲੇ ਹੱਥ ਤੇ ਹੱਥ ਮਾਰਦੇ ਫਿਰਦੇ ਨੇ।
ਨਾ ਦੁੱਧ ਤਾਂ ਉਸੇ ਨੂੰ ਪਾਵਾਂਗੇ, ਕਿਸੇ ਨੂੰ ਨਹੀਂ ਪਾਉਂਦੇ, ਮੈਨੂੰ ਪਤਾ ਹੈ, ਫੈਂਟ ਵੀ ਵਧੀਆ ਲਾਉਂਦਾ ਉਹ। ਤੇ ਚੱਲ ਠੀਕ ਹੈ, ਤੂੰ ਉਹਨੂੰ ਸਮਝਾ ਦੀ ਕੇਰਾਂ।
ਹਾਂ, ਠੀਕ ਹੈ, ਠੀਕ ਹੈ।
ਤੇ ਪੈਸੇ ਮੇਰੇ ਖਾਤੇ 'ਚ ਭਾਵੇਂ ਤਾਂ ਹੁਣ ਪਾ ਦੇ, ਭਾਵੇਂ ਤੜਕੇ ਪਾ ਦੀ, ਫਿਰ ਮੈਂ ਬਾਕੀਆਂ ਨਹੀਂ ਵੇਚਦੀ।
ਮੈਂ ਤਨਖਾਹ ਨੇ ਸਾਰੇ ਤੇਰੇ ਖਾਤੇ 'ਚ ਹੀ ਪਾ ਦੂੰਗਾ ਪੈਸੇ, ਗੱਲ ਕੀ ਹੈ।
ਠੀਕ ਹੈ, ਠੀਕ ਹੈ, ਚੰਗਾ।
ਓਕੇ।
ਲੈ ਉਹ ਤਾਂ ਹੁਣ ਕਹਿੰਦਾ ਵੀ ਸਾਰੇ ਤਨਖਾਹ ਵਾਲੇ ਪੈਸੇ ਤੇਰੇ ਖਾਤੇ 'ਚ ਹੀ ਪਾ ਦੂੰ। ਲੈ ਹੁਣ ਲਾ ਲਈ ਮਾਈ ਜ਼ੋਰ ਜਿੰਨਾ ਲੱਗਦਾ, ਉਹ ਤਾਂ ਸਾਰੀ ਤਨਖਾਹ ਮੇਰੇ ਕੋਲੇ ਭੇਜੂਗਾ। ਆ ਜਾਣ ਦੇ ਤਨਖਾਹ ਆਈ ਤੋਂ, ਨਹੀਂ ਤਾਂ ਪੰਜ ਚਾਰ ਸੂਟ ਲਿਆਉਂਗੀ ਤੇ ਨਾਲੇ ਤੂੰ ਦੇਖ ਲਈ ਹੋਰ ਸਮਾਨ ਲਿਆਉਂਗੀ, ਜੋੜੇ ਚੱਪਲਾਂ। ਮੇਰੇ ਤਾਂ ਮੁੜ ਕੇ ਕਿੰਨਾ ਚਿਰ ਹੋ ਗਿਆ ਗਈ ਨੂੰ ਮਾਨਸਾ। ਮੈਂ ਤਾਂ ਉਹਨੂੰ ਤਾਈ ਨੂੰ ਪੁੱਛੂੰਗੀ, ਤਾਈ ਨਹੀਂ ਵਗ ਜੂੰਗੀ ਮਾਨਸਾ, ਨਹੀਂ ਮੈਂ ਜੋੜੇ ਚੱਪਲਾਂ ਲਿਆਉਂ ਆਪਦੇ। ਮੈਂ ਬੇਬੇ ਨੂੰ ਲੈ ਕੇ ਨਹੀਂ ਜਾਂਦੀ ਨਾਲ, ਉੱਥੇ ਮੈਨੂੰ ਲੈਣ ਹੀ ਨਹੀਂ ਦਿੰਦੀ ਚੀਜ਼। ਦੁਕਾਨਾਂ 'ਚ ਬਾਂਹ ਫੜ ਫੜ ਕੇ ਖਿੱਚੀ ਜਾਊਗੀ, ਆਹ ਨਹੀਂ ਲੈਣਾ, ਉਹ ਨਹੀਂ ਲੈਣਾ, ਆਹ ਤਾਂ ਪਿਆ ਕੁੜੇ ਤੇਰੇ ਕੋਲੇ, ਹਰੇਕ ਚੀਜ਼ ਹੀ ਕਹਿ ਦੂ ਉੱਥੇ। ਉੱਥੇ ਚੁੱਪ ਕਰ ਜਾਨੀ ਆਪ, ਦੁਕਾਨਾਂ ਵਾਲਿਆਂ ਦੇ ਸਾਹਮਣੇ ਕੀ ਜਲੂਸ ਕੱਢੀ ਜਾਈਏ। ਹੁਣ ਮੈਂ ਮੋਬਾਈਲ ਦਾ ਵੀ ਨਾ ਲੌਕ ਬਦਲਦੀ ਆਂ, ਉਹਦੀ ਚੱਕ ਕੇ ਲਾ ਲੈਂਦੀ ਆ ਮੇਰਾ ਫੋਨ। ਇਹਦਾ ਮੈਨੂੰ ਲੌਕ ਬਦਲਣਾ ਪਊਗਾ ਜਿਹੜਾ ਮੁੜ ਕੇ ਉਹ ਤੋਂ ਲੱਗੀ ਨਾ। ਲੈ ਹੁਣ ਲਾ ਲਈ, ਹੁਣ ਪਤਾ ਲੱਗੂ ਤੈਨੂੰ। ਮਿੰਟ ਤੋਂ ਫੋਨ ਚੱਕ ਕੇ ਉਹਦੀ ਕਦੇ ਕੁੜੀਆਂ ਨੂੰ ਲਾ ਲਿਆ, ਕਦੇ ਉਹਨੂੰ ਲਾਤਾ ਬਿਨਾਂ ਗੱਲ ਤੋਂ ਹੈ।
ਦੁੱਧ ਵਾਲਾ ਭਾਈ ਵੀ ਆਉਣ ਵਾਲਾ ਹੀ ਹੈਗਾ। ਅੱਜ ਇੱਥੇ ਨਹੀਂ ਰੱਖਦੀ, ਉੱਥੇ ਰੱਖਦੀ ਆ, ਆਪਦੇ ਕੋਲ ਹੀ ਰੱਖੂੰਗੀ ਮੰਜੇ ਦੇ ਕੋਲੇ। ਉੱਥੇ ਨਾ ਪੈ ਜੂੰਗੀ, ਨਾਲ ਕੋਲੇ ਢੱਕ ਲੂੰਗੀ ਆਪਦੇ। ਇੱਥੋਂ ਫਿਰ ਮੈਨੂੰ ਚੱਕ ਕੇ ਫੜਾਉਣਾ ਪੈਂਦਾ ਗਾ, ਇੱਥੋਂ ਆਪੇ ਹੀ ਚੱਕ ਲੂਗਾ।
ਚੱਕ ਲੈ ਜੂਗਾ ਵਿਚਾਰਾ ਹੁਣ, ਆਪੇ ਮਿਲ ਲੂਗਾ। ਮੈਂ ਕਿਹੜਾ ਕੰਡਾ ਦੇਖਣਾ ਹੈਗਾ, ਨਾ ਦੇਖਣਾ ਆਉਂਦਾ ਨਾ ਵਾਸਤਾ। ਪੈਣੀ ਆ 10 ਮਿੰਟ, ਪਾਣੀ ਧਾਣੀ ਪਿਆ ਜਾਂਦਾ, ਧਾਰ ਕੱਢ ਲੈਂਦੀ। ਹੁਣ ਪਾਈ ਜਾਊਂਗੀ, ਆਪੇ ਲੈ ਜੂਗਾ ਦੁੱਧ, ਪੈਸੇ ਦਿੱਤੇ ਪਏ ਆ ਉਹਦੇ ਕਹਿੰਦੇ, ਮੈਂ ਕਿਹੜਾ ਹੁਣ ਪੈਸੇ ਪੂਸੇ ਫੜਨੇ ਹੈਗੇ, ਲੈ ਜੂਗਾ ਆਪੇ।
ਦੁੱਧ ਜੁਰੇ ਧਰੀ ਨੀ ਬੇਬੇ ਨੇ, ਬੂਮਾ ਮਰ ਜਾ, ਦੇਖ ਲਾ ਹੋ ਧਰੀ ਬੈਠੀ ਹੈ, ਕਿੱਥੇ ਕੋਲੇ ਹੀ ਧਰ ਕੇ ਬਹਿ ਗਈ। ਕਿਤੇ ਸ਼ੱਕ ਤਾਂ ਨਹੀਂ ਹੋ ਗਿਆ ਇਹਨੂੰ ਵੀ ਇਹ ਮੇਰੇ ਦੁੱਧ ਕੱਢਦੀ ਹੈ ਜਾਂ ਮੇਰੇ ਦੁੱਧ 'ਚ ਪਾਣੀ ਪਾਉਂਦੀ ਹੈ? ਲੈ ਇਹਨੇ ਕਿਹੜਾ ਫੈਂਟ ਪੁੱਛੀ ਹੈ ਭਾਈ ਨੂੰ। ਸੁੱਤੀ ਪਈ ਲੱਗਦੀ ਹੈ ਤਾਂ, ਪੈ ਗਈ ਲੱਗਦੀ ਹੈ। ਬੋਝ ਕਿੱਥੋਂ ਕੱਢ ਲਿਆਉਣੀ, ਹੌਲੀ ਹੌਲੀ ਜਾਨੀ, ਇਹਨੂੰ ਕਿਹੜਾ ਪਤਾ ਲੱਗੂਗਾ। ਬੇਬੇ, ਬੇਬੇ ਪਈ ਹੈ ਸੁੱਤੀ। ਬੇਬੇ ਦੇ ਸੁੱਤੀ ਸੁੱਤੀ ਗੜਵੀ ਭਰ ਕੇ ਲੈ ਜਾਂਦੀ ਦੁੱਧ ਦੀ। ਪਤਾ ਨਹੀਂ ਲੱਗਦਾ ਇਹਨੂੰ, ਇਹਨੂੰ ਬੜਾ ਪਤਾ ਲੱਗਦਾ। ਹੂੰ। ਲੈ ਬੇਬੇ, ਤੂੰ ਰਹਿ ਸੁੱਤੀ ਤੇ ਮੈਂ ਤੇਰਾ ਨਹੀਂ ਵਧਾ ਜਾਨੀ ਦੁੱਧ। ਚੱਕ, ਜੱਗ ਭਰ ਕੇ ਠੋਕਿਆ ਵਿੱਚ। ਪਤਾ ਹੀ ਨਹੀਂ ਲੱਗਿਆ ਬੁੜੀ ਨੂੰ ਤਾਂ, ਜਾ ਕੇ ਫਰਿੱਜ 'ਚ ਧਰ ਦਿੰਦਾ ਵਾਦਾ ਭੱਜ ਕੇ, ਭਾਈ ਆਉਂਦੇ ਨੂੰ ਕੰਮ ਕਰਦੇ ਆ।
ਬੇਬੇ ਸੁੱਤੀ ਪਈ ਐ ਆਰਾਮ ਨਾਲ। ਉਹ ਦੁੱਧ ਦੀ ਵਾਰੀ ਬੇਬੇ ਦੀ ਸੀ, ਬੇਬੇ ਨੇ ਦੁੱਧ ਪਾਉਣਾ ਸੀਗਾ। ਪਤਾ ਨਹੀਂ ਧਾਰ ਕੱਢੀ ਹੈ ਕਿ ਨਾ। ਅੱਡੋ ਅੱਡੀ ਪੰਗਾ ਇਹਨਾਂ ਸੱਸਾਂ ਨੂੰਹਾਂ ਦਾ। ਚੱਲ ਦੁੱਧ ਹੀ ਦੇਖਦੇ ਆ, ਮੈਨੂੰ ਤਾਂ ਲੱਗਦਾ ਦੁੱਧ ਪਿਆ ਹੈ। ਦੁੱਧ ਤਾਂ ਆ ਪਿਆ ਹੈ। ਬੇਬੇ ਨੂੰ ਠਾਵਾਂ ਕਿ ਨਾ? ਚੱਲ ਆਪਾਂ ਦੁੱਧ ਪਾਉਣਾ ਹੈ, ਬੇਬੇ ਨੂੰ ਠਾ ਕੇ ਕੀ ਹੈ। ਬੇਬੇ!
ਮੈਂ ਹਾਂ ਭਾਈ, ਦੁੱਧ ਲੈ ਆ, ਮੈਂ ਤਾਂ ਅੱਖ ਵੀ ਲਾ ਕੇ ਮੈਂ ਤਾਂ ਪਾਈ ਗਈ ਸੀ ਭਾਈ।
ਬੇਬੇ, ਦੁੱਧ ਤਾਂ ਪਾ ਲਿਆ ਮੈਂ।
ਹਾਂ, ਬਾਈ ਭਾਈ।
ਚੱਲ ਬਹਿ ਕੇ ਤਾਂ ਹੁਣ ਕੀ ਹੈ, ਮੈਂ ਲੇਟ ਹੋਈ ਜਾਣਾ।
ਕਿੰਨਾ ਹੋ ਗਿਆ ਭਾਈ ਦੁੱਧ?
ਬੇਬੇ, ਦੁੱਧ ਤੇਰਾ ਦੇਖਦਾ। ਬੇਬੇ, ਦੁੱਧ ਤਾਂ ਤੇਰਾ ਹੋਏਗਾ 7 ਕਿਲੋ ਹੀ ਹੈ।
ਸੱਤ ਹੀ ਹੈ, ਮੈਂ ਤਾਂ ਚਾਹ ਨੂੰ ਵੀ ਨੀ ਰੱਖਦੀ ਭਾਈ।
100 ਗ੍ਰਾਮ ਕੱਲ ਤਾਂ ਵੱਧ ਸੀਗਾ, ਅੱਜ 100 ਗ੍ਰਾਮ ਘੱਟ ਹੈ, ਪੂਰਾ 7 ਹੀ ਲਿਖ ਦੇਣਾ।
ਅੱਛਾ, ਅੱਜ ਕਿਵੇਂ ਘਟ ਗਿਆ ਭਾਈ ਫਿਰ? ਮੈਂ ਤਾਂ ਚਾਹ ਨੂੰ ਵੀ ਨਹੀਂ ਰੱਖਿਆ ਅੱਜ।
ਬੇਬੇ, ਮੈਨੂੰ ਨਹੀਂ ਪਤਾ ਹੈਗਾ। ਇੱਕ ਮੇਰੀ ਗੱਲ ਸੁਣ ਲੈ ਤੂੰ।
ਹਾਂ।
ਮੈਂ ਤੁਹਾਡੀ ਫੈਂਟ ਲਾਈ ਸੀਗੀ।
ਅੱਛਾ।
ਜਿਹੜੀ ਤੇਰੇ ਨੂੰਹ ਦਾ ਦੁੱਧ ਸੀਗਾ, ਵਜਨ ਉਹਦਾ ਵੀ ਵਧਿਆ ਹੈਗਾ, ਵਜਨ ਤੇਰਾ ਵੀ ਵਧ ਗਿਆ।
ਹਾਂ। ਅੱਛਾ।
ਉਹਦਾ ਇਹਦਾ ਵਜਨ ਵਧ ਗਿਆ, ਨਾਲੇ ਉਹਦੀ 2 ਪੁਆਇੰਟ ਨਾਲ ਫੈਂਟ ਵੀ ਵਧ ਗਈ।
ਹਾਂ। ਇਹ ਕੀ ਗੱਲ ਭਾਈ?
ਉਹਦਾ ਚੱਲ ਤੁਸੀਂ ਕਹਿੰਦੇ ਵੀ ਆਹ ਵਧੀਆ ਪਾਉਣੇ ਫੀਡ ਅਸੀਂ, ਫੀਡ ਵਧੀਆ ਹੋਊ।
ਹਾਂ ਹਾਂ ਹਾਂ, ਐ ਵੀ ਹੋ ਸਕਦਾ।
ਤੇ ਬੇਬੇ ਫੈਂਟ ਮੈਂ ਤੁਹਾਡੀ ਵੀ ਲਾਈ ਸੀ ਤੇਰੇ ਵਾਲੇ ਦੁੱਧ ਦੀ, ਤੁਹਾਡਾ ਵਜਨ ਵੀ ਵਧਿਆ ਹੋਇਆ ਹੈ, ਤੁਹਾਡੀ ਫੈਂਟ ਘਟ ਗਈ ਤੇਰੇ ਵਾਲੇ ਦੁੱਧ ਦੀ।
ਅੱਛਾ। ਹਾਂ। ਇਹ ਕੀ ਗੱਲ ਭਾਈ? ਉਹੀ ਮੈਂ ਕਹਿੰਦੇ ਫਿਰ ਉਹਦੇ ਵਾਰੀ ਫੀਡ ਲੈਦੀ ਪੈਂਦੀ, ਮੇਰੇ ਵਾਰੀ ਕਹਿੰਦੇ ਵੀ ਫੀਡ ਨਹੀਂ ਪੈਂਦੀ।
ਬੇਬੇ ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂਗਾ। ਮੈਂ ਤਾਂ ਦੇਖ ਤੁਹਾਨੂੰ ਆਖਿਆ ਸੀਗਾ ਵੀ ਫੈਂਟ ਮੈਂ ਤੁਹਾਡਾ ਮਹੀਨਾ ਨਹੀਂ ਸੀ ਲਾਉਣੀ, ਪਰ ਜਦੋਂ ਤੁਹਾਡਾ ਵਜਨ ਵਧ ਗਿਆ ਦੋਨਾਂ ਦਾ, ਫਿਰ ਸਾਨੂੰ ਮਾੜਾ ਜਿਹਾ ਸ਼ੱਕ ਪੈ ਜਾਂਦਾ ਹੈ ਵੀ ਉਹੀ ਖਾਦ ਖੁਰਾਕ ਹੈ, ਕਿੱਦੇ ਤੁਸੀਂ ਦੁੱਧ ਪਾਉਣੇ ਹੋ, ਘਰੇ ਵੀ ਤੁਸੀਂ ਰੱਖਦੇ ਹੋ ਚਾਹ ਪਾਣੀ ਨੂੰ।
ਹਾਂ ਹਾਂ। ਠੀਕ। ਮੈਂ ਤਾਂ ਰੱਖੀ ਨੀ ਭਾਈ, ਮੈਂ ਤਾਂ ਕੱਲ ਵੀ ਨੀ ਰੱਖਿਆ, ਅੱਜ ਵੀ ਨੀ ਰੱਖਿਆ।
ਬੇਬੇ ਮੈਨੂੰ ਨਹੀਂ ਪਤਾ ਤੂੰ ਰੱਖਿਆ ਨਾ ਰੱਖਿਆ, ਤੁਹਾਡੀ ਫੈਂਟ ਘਟ ਗਈ ਤੇ ਉਹਨਾਂ ਦੇ 2 ਪੁਆਇੰਟ ਇਹਦਾ ਵਜਨ ਵਧਿਆ, 2 ਪੁਆਇੰਟ ਉਹਨਾਂ ਦੀ ਫੈਟ ਵੀ ਵਧੀ ਹੈ। ਮੈਂ ਤੁਹਾਨੂੰ ਝੂਠ ਤਾਂ ਬੋਲਦਾ ਨਹੀਂ, ਕਿੱਦੇ ਦਾ ਮੈਂ ਤੁਹਾਡੇ ਘਰੋਂ ਦੁੱਧ ਲਿਜਾਣਾ, ਬਾਈ ਨੇ ਲਾਇਆ ਹੋਇਆ ਮੈਨੂੰ।
ਮੈਂ ਭਾਈ ਤੇਰੀ ਮਰਜ਼ੀ ਹੈ, ਤੈਨੂੰ ਆਇਆ ਉਹ ਤਾਂ ਬਹੂ ਤਾਂ ਪੜ੍ਹੀ ਲਿਖੀ ਹੈ, ਦੁੱਧ ਵੀ ਦੇਖ ਲੈਂਦੀ ਹੈ, ਫੈਂਟਾਂ ਵੀ ਦੇਖ ਲੈਂਦੀ ਹੈ, ਤੈਨੂੰ ਆਇਆ ਬੁੜੀ ਨੂੰ ਕਿਹੜਾ ਪਤਾ ਹੈਗਾ। ਹੁਣ ਕਹਿੰਦੇ ਤੁਹਾਡੇ ਤਾਂ ਦੁੱਧ ਨੂੰ, ਮੈਂ ਤਾਂ ਮੂੰਹ ਤੇ ਹੀ ਕਹੀ ਆ, ਤੁਹਾਨੂੰ ਤਾਂ ਦੁੱਧ ਨੂੰ ਬਿੱਲ ਤੇ ਆ ਜਾਂਦੀ ਹੈ, ਘਰ ਦਾ ਕਲੇਸ਼ ਸਾਡਾ ਹੈਗਾ, ਤੁਹਾਨੂੰ ਖਾਣ ਨੂੰ ਬਿੱਲ ਤੇ ਆ ਗਈ।
ਬੇਬੇ ਮੇਰੀ ਗੱਲ ਸੁਣ ਲੈ, ਦੁੱਧ ਵਾਲੀ ਆਪਣੀ ਗੱਲ ਨਹੀਂ ਹੈਗੀ ਕੋਈ, ਆਪਣੀ ਘਰ ਦੀ ਗੱਲ ਹੈ। ਜਿੰਨੀ ਫੈਂਟ ਆਉਂਦੀ ਹੈ ਉਨੀ ਤਾਂ ਮੈਂ ਦੱਸਣੀ ਹੈ ਨਾ, ਨਾਲੇ ਬਾਕੀ ਸਾਰੇ ਮੇਰੇ ਕੀ ਸਾਰੇ ਸਾਡੀ ਮਸ਼ੀਨ ਦੱਸਦੀ ਹੈ ਫੈਂਟ ਉਹ ਤਾਂ।
ਮੈਂ ਕਾਹਦੀਆਂ ਮਸ਼ੀਨਾਂ ਤੁਹਾਡੀਆਂ ਭਾਈ, ਮਸ਼ੀਨਾਂ ਮਸ਼ੂਨਾਂ ਦਾ ਕੋਈ ਯਕੀਨ ਨਹੀਂ, ਤੁਹਾਡੀਆਂ ਤਾਂ ਮਸ਼ੀਨਾਂ ਕਹਿੰਦੇ ਖੜੀਆਂ ਵੀ ਸੱਚ ਦੱਸੀ ਜਾਣਾ ਤੇ ਚੱਲਦੀਆਂ ਨੇ ਤਾਂ ਦੱਸਣਾ ਦੱਸਣਾ, ਤੁਸੀਂ ਤਾਂ ਝੂਠ ਮਾਰਦੇ ਹੋ ਭਾਈ।
ਬੇਬੇ ਤੂੰ ਮੈਨੂੰ ਝੂਠਾ ਬਣਾਈ ਜਾਂਦੀ ਆ ਇੰਨੇ ਪੁਰਾਣੇ ਦੁੱਧ ਨੂੰ।
ਮੈਂ ਪੁਰਾਣੇ ਦੁੱਧ ਨੂੰ ਭਾਈ ਕਹਿੰਦੇ ਤੂੰ ਤਾਂ ਮੈਂ ਤਾਂ ਤੇਰੇ ਤੇ ਮਾਣ ਕਰਦੀ ਸੀ, ਦੁੱਧ ਪਾਉਂਦੀ ਸੀ, ਉਹਦਾ ਬਹੂ ਦਾ ਦੁੱਧ ਦਾ ਰੇਟ ਵਧਾਤਾ, ਨਾਲੇ ਵਜਨ ਵਧਾਤਾ, ਮੇਰਾ ਨਾ ਅੱਜ ਵਜਨ ਘਟਾਤਾ ਦੁੱਧ ਦਾ, ਨਾਲੇ ਕਹਿੰਦੇ ਤੂੰ ਫੈਟ ਘਟਾਤੀ।
ਬੇਬੇ ਵਜਨ ਕੋਈ ਬਾਹਲਾ ਵਧਿਆ ਘਟਿਆ ਤਾਂ ਨਹੀਂ, 100 ਗ੍ਰਾਮ ਪਹਿਲਾਂ ਵਧ ਗਿਆ ਸੀ, ਹੁਣ ਘਟ ਗਿਆ, ਮੈਂ ਪੂਰਾ 7 ਕਿਲੋ ਲਿਖਤਾ। ਉਹ ਫਿਰ ਪੁਆਇੰਟ ਹੀ ਘੱਟ, 5 ਪੁਆਇੰਟ ਘਟੇ ਪਏ ਨੇ, ਮੈਂ ਦੱਸ ਕਿਵੇਂ ਕਰਾਂ ਫਿਰ, ਕਿੱਥੋਂ ਦੇਵਾਂ ਤੈਨੂੰ ਅੱਧੀ ਡਿਗਰੀ ਮੈਂ?
ਨਾ ਅੱਧੀ ਡਿਗਰੀ ਕਿੱਥੋਂ ਦੇਵਾਂ ਭਾਈ, ਮੈਨੂੰ ਨੀ ਪਤਾ ਇਹ ਤੇਰੀਆਂ ਡਿਗਰੀਆਂ ਡੁਗਰੀਆਂ ਦਾ, ਮੈਨੂੰ ਤਾਂ ਸਿੱਧਾ ਹਿਸਾਬ ਦੱਸ ਵੀ 50 ਰੁਪਏ ਲਿਜਾਣਾ ਕਿ 60 ਲਿਜਾਣਾ, ਮੈਂ ਤਾਂ ਉਸ ਹਿਸਾਬ ਨਾਲ ਮੂਵੀ ਪਾਇਆ ਕਰੂੰ।
ਬੇਬੇ ਮੇਰੀ ਗੱਲ ਸੁਣ ਲੈ, ਜਿਹੜੇ ਹਿਸਾਬ ਨਾਲ ਤੁਹਾਡਾ ਐ ਦੁੱਧ ਹੈ, ਮੈਂ ਤਾਂ ਉਹਨੂੰ ਮੂਵੀ ਵੀ ਨਹੀਂ ਲਿਜਾਂਦਾ, ਮੈਂ ਤਾਂ ਲਿਜਾਊਂਗਾ ਫੈਟ ਤੇ ਲਿਜਾਊਂਗਾ। ਤੁਸੀਂ ਇਹਦਾ ਘਰੇ ਹੀ ਦੇਖੋ ਵੀ ਕੀ ਕਾਰਨ ਹੈ, ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਲੱਗਦਾ।
ਵੇ ਘਰੇ ਕਾਰਨ ਕਾਹਦਾ ਭਾਈ, ਤੂੰ ਤਾਂ ਮੈਨੂੰ ਲੱਗਦਾ ਸਾਡੀ ਸੱਸ ਨੂੰ ਹੁੰਦੀ ਉਦੋਂ ਵੱਧ ਲੜਾਈ ਪਾਉਣਾ, ਮੈਂ ਤੇਰੇ ਤੇ ਕਾਹਦੇ ਇਮਾਨਦਾਰੀ ਕਰ ਲਈ? ਪਹਿਲਾਂ ਮੈਂ ਦੁੱਧ ਉੱਥੇ ਰੱਖਦੀ, ਅੱਜ ਮੇਰੇ ਸਰਾਣੇ ਪਿਆ ਦੁੱਧ ਤੂੰ ਇੱਥੋਂ ਚੱਕਿਆਗਾ, ਘਰੇ ਕੀ ਕਾਰਨ ਹੋ ਗਿਆ? ਮੈਂ ਆਪ ਚੋ ਕੇ ਲਿਆਉਂਦੀ, ਆਪ ਚੋ ਕੇ ਲਿਆ ਕੇ ਢੱਕਦੀ ਆ ਮੈਂ।
ਉਹ ਬੇਬੇ ਤੂੰ ਤਾਂ ਹੁਣ ਮੇਰੇ ਨਾਲ ਲੜਾਈ ਕਰੀ ਜਾਨੀ ਹੈ, ਹੁਣ ਮੈਂ ਲੜਾਈ ਕਰਾਂ ਤੇਰੇ ਨਾਲ ਸੋਹਣਾ ਨਹੀਂ ਲੱਗਦਾ। ਤੂੰ ਨਾ ਆਪਦੀ ਨੂੰਹ ਨੂੰ ਪੁੱਛੀ, ਮੇਰੇ ਨਾਲ ਨਾ ਕੋਈ ਇਹ ਗੱਲ 'ਚ ਦਖਲ ਅੰਦਾਜ਼ੀ ਕਰ।
ਲੈ
ਜਿੰਨਾ ਸੀਗਾ ਤੁਹਾਡਾ ਮੈਂ ਤਾਂ ਹਫ਼ਤੇ ਦੇ ਹਿਸਾਬ ਕਰਕੇ ਤੁਹਾਨੂੰ ਪੈਸੇ ਦਊਂਗਾ, ਕਿੰਨੇ ਬਣ ਜਾਣ ਉਹਨੇ ਦੇ ਦਊਂਗਾ।
ਮੈਂ ਭਾਈ ਤਾਂਹੀਓ ਤਾਂ ਕਹਿੰਦੇ ਹੁੰਦੇ ਦੁੱਧ ਤੋਂ ਪਹਿਲਾਂ ਪੈਸੇ ਨਾ ਫੜੇ, ਤਾਂ ਇੱਥੇ 2000 ਰੁਪਇਆ ਕਾਹਦਾ ਫੜ ਲਿਆ ਮੈਂ ਕੱਲ, ਅੱਜ ਤੂੰ ਫੈਂਟ ਘਟਾਉਣ ਲੱਗ ਗਿਆ। ਤੈਨੂੰ ਤਾਂ ਇਹ ਵੀ ਬੁੜੀ ਦਾ ਪੈਸਾ ਆਈ ਫੈਂਟ ਚ ਕਹਿੰਦੇ ਘਟਾ ਲਈ ਵਧਾ ਲਈ ਤੇ ਕੱਟੇ ਜਾਣਗੇ।
ਉਹ ਬੇਬੇ ਇਹੀ ਜੀ ਕੋਈ ਗੱਲ ਨਹੀਂ, ਤੂੰ ਤਾਂ 2000 ਰੁਪਏ ਫੜਿਆ, ਅਸੀਂ ਤਾਂ 10-10 ਹਜ਼ਾਰ ਰੁਪਏ ਵੀ ਐਡਵਾਂਸ ਦੇ ਦਿੰਦੇ ਹੁੰਦੇ ਆ ਅਸੀਂ।
ਕੋਈ ਨਾ ਫਿਰ ਕਹਿੰਦੇ ਤੂੰ ਕਾਹਦਾ ਆਖੇਗਾ ਚਲਾ ਕੇ, ਮੈਂ ਕਿਹਾ ਉਹਦੀ ਬੁੜੀ ਦੇ ਦੁੱਧ ਚੋਂ ਖਾਈ ਜਾਂਦਾ, ਮੈਂ ਵੀ ਬਹੂ ਦੇ ਸਾਹਮਣੇ ਪਾਇਆ ਕਰੂੰ ਦੁੱਧ, ਉਹਨੂੰ ਕੋਲੇ ਖੜਾ ਕੇ ਮੈਂ ਦੁੱਧ ਦੇਖਿਆ ਕਰੂੰ।
ਹਾਂ ਕਿ ਆਪਦਾ ਕਿਵੇਂ ਮਰਜ਼ੀ ਮਸਲਾ ਸਮਝੇ, ਮੈਨੂੰ ਕੋਈ ਨਹੀਂ ਇਸ ਗੱਲ 'ਚ।
ਕੋਈ ਨਾ ਕੋਈ ਨਾ, ਤੈਨੂੰ ਐ ਵੀ ਸੱਸ ਨੂੰ ਐ ਲੜ ਜਾਣਗੇ, ਤੈਨੂੰ ਦੁੱਧ ਚ ਖਾਣ ਨੂੰ ਤੇ ਆ ਗਿਆ ਸਾਡੇ।
ਇਹਨਾਂ ਦੀਆਂ ਮੈਂ ਕਾਹਦੀਆਂ ਗੱਲਾਂ ਨੇ ਦੋਧੀਆਂ ਦੀਆਂ, ਜਿਹੜਾ ਤਾਂ ਕੋਈ ਪੜ੍ਹਿਆ ਲਿਖਿਆ ਹਿਸਾਬ ਵਾਲਾ ਹੈਗਾ ਉਹਨੂੰ ਤਾਂ ਹਿਸਾਬ ਸਹੀ ਦੇ ਦਿੰਦੇ, ਮੇਰੇ ਵਰਗੇ ਨੂੰ ਕਿਹੜਾ ਹਿਸਾਬ ਦਿੰਦੇ ਆ। ਕੁੜੇ ਹਰਪ੍ਰੀਤ ਉਰੇ ਆ।
ਕਿਹੜੇ ਹਿਸਾਬ ਦੀ ਗੱਲ ਕਰੀ ਜਾਂਦੀ ਐ ਬੇਬੇ, ਕੀ ਹੋ ਗਿਆ?
ਨਹੀਂ ਭਾਈ ਕਾਹਦੀ ਕਰਨੀ ਸੀਗੀ ਹਿਸਾਬ ਦੀ ਗੱਲ, ਆ ਦੁੱਧ ਦੀ ਗੱਲ ਹੈਗੀ।
ਹਾਂ,
ਦੁੱਧ ਕਹਿੰਦੇ ਕੱਲ ਤਾਂ ਵਧਾਤਾ, ਪਰਸੋਂ ਤਾਂ ਕਹਿੰਦੇ 6 ਕਿਲੋ ਤੇ ਕਹਿੰਦੇ 100 ਗ੍ਰਾਮ ਕਰਿਆ, ਕੱਲ 7 ਕਿਲੋ ਤੇ 100 ਗ੍ਰਾਮ ਕਰਤਾ, ਅੱਜ ਕਹਿੰਦਾ ਘਟ ਗਿਆ ਕਿਲੋ ਦੁੱਧ।
ਘਟ ਗਿਆ?
ਹਾਂ, ਵਿੱਚੋਂ ਕਿਲੋ 100 ਗ੍ਰਾਮ ਘਟਾਤਾ, ਸੱਚ ਕਿਲੋ ਨਹੀਂ, ਮੇਰਾ ਵੀ ਕਿਹੜਾ ਦਿਮਾਗ ਕੰਮ ਕਰਦਾ। ਕਹਿੰਦਾ 100 ਗ੍ਰਾਮ ਘਟ ਗਿਆ, ਕੱਲ ਤੇਰਾ ਵਧੇ ਸੀ, ਅੱਜ 7 ਲਿਖਤਾ। ਨਾਲੇ ਮੇਰੀ ਗੱਲ ਸੁਣ ਲੈ, ਤੇਰੇ ਦੁੱਧ ਦਾ ਨਾ ਤਾਂ ਵਜਨ ਵੱਧ ਗਿਆ ਤੇ ਨਾ ਰੇਟ ਵੱਧ ਗਿਆ, ਮੇਰੇ ਇਹਦਾ ਨਾ ਹੀ ਵਜਨ ਵੱਧ ਗਿਆ ਨਾ ਹੀ ਰੇਟ ਨਹੀਂ ਵਧਾਇਆ ਉਹਨੇ।
ਰੇਟ ਕਿਵੇਂ ਬੇਬੇ? ਮੈਨੂੰ ਤਾਂ ਰੇਟ ਦੀ ਸਮਝ ਨਹੀਂ ਆਈ।
ਮੇਰੇ ਤਾਂ ਉਹਦਾ 5 ਪੁਆਇੰਟ ਘਟ ਗਿਆ ਤੇ ਤੇਰੇ ਪਤਾ ਨੀ 2-3 ਪੁਆਇੰਟ ਵਧਾਤਾ ਕਹਿੰਦੇ ਫੈਂਟ।
ਅੱਛਾ, ਫੈਂਟ ਦੀ ਗੱਲ ਕਰਦੀ ਐ, ਫਿਰ ਫੈਂਟ ਦੱਸ ਨਾ ਫਿਰ, ਫੈਂਟ ਦਾ ਮੈਨੂੰ ਕੀ ਤਾਂ ਬੇਬੇ।
ਹਾਂ
ਬੇਬੇ ਇਹਦੇ ਧਾਰ ਚੋਣ ਚ ਵੀ ਹੋ ਜਾਂਦਾ ਭਾਈ, ਤੂੰ ਹੌਲੀ ਚੋਂਦੀ ਆਂ, ਚੁੱਕ ਚੁੱਕ ਕਰਦੀ ਐ, ਮੈਂ ਦਬਾ ਦਬ ਧਾਰ ਕੱਢ ਲੈਂਦੀ, ਉਹਦੀ ਫੈਂਟ ਵੱਧ ਆਉਂਦੀ ਐ।
ਲੈ ਕੇ ਫੈਂਟ ਵੱਧ ਹੁੰਦੀ ਹੈ, ਤੇ ਦੁੱਧ 'ਚ ਵੀ ਹੇਰਾ ਫੇਰੀ ਕਰਕੇ ਤਾਂ ਦੁੱਧ ਵੀ ਘਟਾ ਗਿਆ ਅੱਜ ਤਾਂ ਮੇਰਾ।
ਹਾਂ, ਹੁਣ ਉਹ ਤਾਂ ਭਾਈ ਭਾਈ ਨੂੰ ਪਤਾ ਹੋਊਗਾ ਜਿਹੜਾ ਲੈ ਕੇ ਗਿਆ ਦੁੱਧ। ਜਦੋਂ ਤੂੰ ਪਾਉਣੀ ਤੂੰ ਕੰਡਾ ਦੇਖ, ਤੂੰ ਬੋਲ ਸ਼ੱਕਰ ਮੈਨੂੰ ਮਾਰ ਲਾ ਨਾ, ਮੇਰੇ ਤੇ ਯਕੀਨ ਊਂ ਕਰ, ਦੁੱਧ ਤੇ ਨਾ ਯਕੀਨ ਕਰ ਵੀ ਇਹ ਮੇਰਾ ਦੁੱਧ ਮੈਂ ਤਾਂ ਪਾਉਂਦੀ ਨੀ, ਮੈਂ ਆਪ ਪਾਉ। ਉਦੋਂ ਬੋਲ ਮਾਰ ਲਿਆ ਕਰ ਵੀ ਭਾਈ ਮਾੜਾ ਕੰਡਾ ਦੇਖਾ ਕੇ ਮੈਂ ਦੇਖ ਲਾਂ।
ਮੈਂ ਤਾਂ ਕਹਿਦਾ ਹੁਣ ਭਾਈ ਨੂੰ ਵੀ ਦੁੱਧ ਹੀ ਨੂੰ, ਮੈਂ ਆਖਿਆ ਭਾਈ ਹੁਣ ਤਾਂ ਮੈਂ ਆਪਦੀ ਨੂੰਹ ਦੇ ਹੁੰਦੇ ਪਾਇਆ ਕਰੂੰ ਦੁੱਧ, ਕਹਿੰਦੇ ਨਾ ਫੈਂਟਾ ਫੂਟਾ ਹਿਸਾਬ ਉਹਨੂੰ ਐ, ਉਹ ਦੇਖਿਆ ਕਰੋ।
ਹੈਂ
ਮੈਨੂੰ ਤਾਂ ਤੈਨੂੰ ਆਏ ਵੀ ਕਹਿੰਦੇ ਬੁੜੀ ਨੂੰ ਪਤਾ ਨੀ ਲੱਗਦਾ, ਤੂੰ ਤਾਂ ਲੁੱਟੀ ਜਾਂਦਾ ਮੈਨੂੰ।
ਬੇਬੇ, ਤਾਂ ਹੀ ਤਾਂ ਤੈਨੂੰ ਮੈਂ ਕਹਿੰਦੀ ਸੀ ਵੀ ਭਾਈ ਤੂੰ ਨਾ ਦੁੱਧ ਵੰਡ, ਮੈਂ ਆਪੇ ਪਾਈ ਜੂ। ਕੀ ਗੱਲ, ਮੈਂ ਤੈਨੂੰ ਪੈਸੇ ਨਹੀਂ ਸੀ ਦਿੰਦੀ ਜੋ ਤੈਨੂੰ ਲੋੜ ਸੀ? ਜਾਂ ਆਪਾਂ ਗੁੜ ਚਾਹ ਨਹੀਂ ਮੰਗਾਉਂਦੇ ਸੀ, ਦੋਧੀ ਤੋਂ ਸਾਰਾ ਸਮਾਨ ਹੀ ਮੰਗਾਉਂਦੇ ਸੀ, ਉਹ ਫਿਰ ਦੁੱਧ ਕਿਉਂ ਕੱਟਦਾ ਸੀ?
ਪੈਸੇ ਤਾਂ ਭਾਈ ਸਮਾਨ ਵੀ ਮੰਗਾਉਂਦੇ ਸੀ, ਪੈਸੇ ਵੀ ਦਿੰਦੀ ਸੀ, ਸਭ ਕੁਝ ਦਿੰਦੀ ਸੀ।
ਹਾਂ,
ਮੈਨੂੰ ਐ ਲਾਲਚ ਹੋ ਗਿਆ ਵੀ ਤੂੰ ਪਾਈ ਜਾਂਦੀ ਦੁੱਧ, ਕਹਿੰਦੇ ਮੇਰੇ ਕੋਲ ਤਾਂ ਪੈਸੇ ਕਿਸੇ ਪਾਸੇ ਆਉਂਦੇ ਨਹੀਂ, ਮੈਨੂੰ ਐਂ ਇੱਕ ਡੰਗ ਦਾ ਤੂੰ ਪਾ ਦਿੰਦੀ, ਮੁੰਡੇ ਨੇ ਮੈਨੂੰ ਫੈਸਲਾ ਕਰਤਾ ਇੱਕ ਦਾ ਮੈਂ ਪਾ ਦਿੰਦੀ ਹਾਂ। ਹੁਣ ਤਾਂ ਇਹ ਤਾਂ ਆਪਾਂ ਨੂੰ ਰੋਜ਼ ਹੀ ਖਾਣ ਲੱਗ ਗਿਆ।
ਪਤਾ ਲੱਗ ਗਿਆ ਬੇਬੇ, ਐਂ ਹੁੰਦੇ ਆ ਇਹ।
ਹਾਂ,
ਕੱਲ ਕਿੱਧਰ ਹੀ ਆਇਆ ਸੀ ਫੈਸਲੇ ਕਰਨ ਵਾਲਾ ਤੇ ਅੱਜ ਤੇਰਾ ਦੁੱਧ ਹੀ ਮਾਰ ਗਿਆ।
ਮੈਨੂੰ ਕੀ ਪਤਾ, ਮੈਂ ਤਾਂ ਧੀ ਦੀ ਸੀ ਇਹ ਵੀ ਆਪਣੇ ਘਰ ਦਾ ਮੈਂਬਰ, ਘਰ ਦਾ ਮੈਂਬਰ ਕਾਹਦਾ, ਕਹਿੰਦਾ ਜਦੋਂ ਮੇਰੇ ਜਰਾ ਚਲਾਤੀ ਮਾਰਦਾ, ਨਾ ਤਾਂ ਦੁੱਧ ਘਟਾਤਾ ਨਾਲੇ ਮੇਰੇ ਫੈਂਟ ਘਟਾਤੀ।
ਹਾਂ ਬੇਬੇ, ਉਹ ਤਾਂ ਹੁਣ ਤੂੰ ਜਾਣੇ ਭਾਈ, ਦੋਧੀ ਜਾਣੇ, ਸੋਨੂੰ ਪਤਾ, ਦੇਖ ਮੈਨੂੰ ਨਹੀਂ ਪਤਾ ਇਸ ਗੱਲ ਦਾ।
ਹੁਣ ਤੂੰ ਮੇਰੀ ਗੱਲ ਸੁਣ ਪੁੱਤ ਬਣ ਕੇ, ਮੈਨੂੰ ਇੱਕ ਮੱਤ ਦੇ, ਚੱਲ ਮੈਂ ਤਾਂ ਤੇਰੇ ਨਾਲ ਲੜੀ ਨੇ ਬੋਲੀ ਨੇ ਆਖਾਂਗੇ ਤਾਂ ਆਪਾਂ ਸੱਸ ਨੂੰ ਹੋਈ, ਉਹ ਦੋਧੀ ਤਾਂ ਆਪਣਾ ਬਣਦਾ ਨਹੀਂ।
ਹਾਂ,
ਦੇਖ ਉਹ ਮੁੰਡਾ ਬੈਠਾ ਹੈਗਾ, ਕਹਿੰਦਾ ਕੰਮ ਧੰਦਾ ਕਰਦਾ, ਕਹਿੰਦੇ ਉਹ ਵੀ ਆਪਾਂ ਨੂੰ ਲਾਲਚ ਦਾ ਮਾਰੇ ਬੈਠਾ ਹੈਗਾ ਘਰ ਛੱਡੀ, ਤੇ ਕੱਲ ਨੂੰ ਧਾਰ ਕੱਢ ਕੇ ਕਹਿੰਦੇ ਮੈਂ ਫੈਂਟ ਨਾ ਲਵਾ ਲਿਆ ਡੇਅਰੀ 'ਚ ਪਹਿਲਾਂ।
ਲਵਾ ਲਈ, ਐਂ ਕਰੀ ਜਦੋਂ ਧਾਰ ਕੱਢ ਕੇ ਲਿਆਏਂਗੀ ਉਹਦੀ ਆਪਦਾ ਦੁੱਧ ਦਾ ਕੱਪ ਭਰ ਕੇ ਰੱਖ ਲਈ, ਪਹਿਲਾਂ ਹੀ ਕੱਢ ਲਈ ਦੁੱਧ ਆਉਣ ਤੋਂ।
ਹਾਂ ਆਈ ਆ ਨਹੀਂ ਜਦੋਂ ਨਾ ਮੈਂ ਕਹਿੰਦੀ ਧਾਰ ਕੱਢ ਕੇ ਲਿਆ ਕੇ ਜਦੋਂ ਮੈਂ ਰੱਖੀ ਪਹਿਲੇ ਹੀ ਕੱਪ ਲੈ ਜਾ, ਮੈਂ ਪਹਿਲੇ ਹੀ ਫੈਂਟ ਲਵਾ ਲਿਓ, ਫਿਰ ਉਹਨੂੰ ਆਏ ਨੂੰ ਦੱਸ ਤਾਂ ਦਿਉ ਵੀ ਇੰਨਾ ਫੈਂਟ ਭਾਈ, ਕਹਿੰਦੇ ਤੂੰ ਕਢਾਉਣਾਗਾ ਤੇ ਤੂੰ ਦੱਸ ਲਾ ਮੇਰੇ ਬੈਠੀ ਤੋਂ ਫੈਂਟ ਤੇਰੀ ਕਿੰਨੀ ਆਉਂਦੀ ਹੈ, ਮੈਂ ਲਵਾ ਕੇ ਲਈ ਆ ਦੇਖ। ਆਏ ਕਰ।
ਹਾਂ, ਐਂ ਤਾਂ ਚੱਲ ਮੈਂ ਦੁੱਧ ਵੀ ਚੱਕ ਕੇ ਪਾ ਦੂੰਗੀ, ਮਿੰਟ 2 ਮਿੰਟ ਪਹਿਲਾਂ ਆ ਗਿਆ ਤੇ ਤੂੰ ਉਦੋਂ ਨੂੰ ਆ ਜੀ, ਫੈਂਟ ਲਵਾ ਕੇ ਉਹਦੇ ਹੁੰਦੇ ਹੁੰਦੇ ਆ ਜੀ ਤੂੰ।
ਚੰਗਾ ਨਾ ਆ ਜੂਗੀ ਮੈਂ ਉਹ ਤਾਂ ਹੁੰਦੇ ਹੁੰਦੇ। ਹੁਣ ਅੱਜ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ ਤੇ ਕੱਲ ਤੇ ਗਈ ਗੱਲ ਹੁਣ।
ਚੱਲ ਗਈ ਕੱਲ ਤੇ ਗੱਲ ਤਾਂ। ਬੇਬੇ ਮੈਂ ਤਾਂ ਸੱਚ ਤਾਈ ਨੂੰ ਫੋਨ ਕਰਿਆ ਸੀ, ਮੈਂ ਤੇ ਤਾਈ ਨੇ ਮਾਨਸਾ ਜਾ ਕੇ ਆਵਾਂਗੀ ਕੱਲ ਨੂੰ।
ਹਾਂ ਹਾਂ, ਕਿਵੇਂ ਮਾਨਸਾ?
ਸਮਾਨ ਲਿਆਉਣਾ ਮੈਂ ਤਾਂ, ਨਹੀਂ ਤਾਂ ਮੇਰਾ ਸਮਾਨ ਜਾਂ ਮੁੱਕਿਆ ਪਿਆ, ਨਾ ਜੋੜੇ ਚੱਪਲਾਂ ਲਿਆਉਣ ਵਾਲੇ ਆ, ਨਾ ਮੈਂ ਇੱਕ ਦੋ ਸੂਟ ਲਿਆਉਣੇ ਹੈਗੇ।
ਲੈ ਕੁੜੇ, ਤਾਈ ਕਿਉਂ ਜਾਊਗੀ ਜਦੋਂ ਮੈਂ ਬੈਠੀ ਆ ਘਰੇ? ਮੈਂ ਚੱਲੂ ਤੇਰੇ ਨਾਲ।
ਬੇਬੇ, ਫੇਰ ਕੀ ਹੋ ਜੂ ਜੇ ਤਾਈ ਵਗ ਜੂ? ਤਾਈ ਨਾਲ ਤੂੰ ਕਿਹੜਾ ਜਾਂਦੀ ਨਹੀਂ?
ਨਾ ਨਾ, ਨਹੀਂ ਨਹੀਂ, ਤਾਈ ਨਾਲ ਕਿਉਂ ਜਾਣਾ? ਨੂੰਹ ਮੇਰੀ ਜਾਵੇਂਗੀ, ਤਾਈ ਨਾਲ ਕਹਿੰਦੇ। ਕੋਈ ਨਾ, ਮੈਂ ਚੱਲੂ ਤੇਰੇ ਨਾਲ, ਮੈਂ ਦਵਾ ਕੇ ਲਿਆਉਂਗੀ। ਨਾ ਮੇਰੇ ਕੋਲ 2000 ਰੁਪਈਆ, ਤੈਨੂੰ ਮੈਂ ਦਵਾ ਦੂੰ ਵਿੱਚੋਂ 5-400 ਦਾ।
ਬੇਬੇ, ਤੂੰ ਸਮਾਨ ਨਹੀਂ ਲੈਣ ਦਿੰਦੀ ਮੈਨੂੰ ਪੂਰਾ, ਤੂੰ ਤਾਂ ਦੁਕਾਨਾਂ ਤੇ ਉਹੀ ਗੱਲ ਖਿੱਚ ਲਿਆਉਣੀ ਆ ਫੜ ਫੜ ਕੇ, ਕੁੜੇ ਆ ਵੀ ਪਿਆ, ਆ ਵੀ ਪਿਆ ਘਰੇ ਤੇਰੇ ਕੋਲੇ।
ਨਹੀਂ ਨਹੀਂ, ਆਏ ਨਾ ਕਹਿੰਦੇ ਬੇਇੱਜ਼ਤੀ ਕਰ। ਮੈਂ ਤੇਰੇ ਅੱਖ ਦੇਖ ਦੁੱਧ ਤਾਂ ਮੈਂ ਤੇਰੇ ਤੇ ਇਤਬਾਰ ਕਰਕੇ ਤੈਨੂੰ ਸੱਦਿਆ ਤੇ ਤਾਈ ਤੂਈ ਨੂੰ ਲਿਆਣਾ, ਆਪਾਂ ਚੱਲਾਂਗੇ ਦੋਨੇ ਸੱਸ ਨੂੰਹ।
ਚੱਲ ਠੀਕ ਹੈ ਬੇਬੇ, ਤੂੰ ਵਗ ਚੱਲੀ।
ਹਾਂ, ਮੈਂ ਚੱਲੂੰਗੀ ਨਾ ਤੈਨੂੰ।
ਕੋਈ ਜਿਹੜਾ ਮੈਂ ਸਮਾਨ ਆਵਦੀ ਮਰਜ਼ੀ ਨਾਲ ਲਿਆਉਂਗੀ, ਦੇਖ ਪੈਸੇ ਉਹਨੇ ਮੈਨੂੰ ਭੇਜਤੇ।
ਅੱਛਾ, ਕਿਵੇਂ ਭੇਜਤੇ ਪੈਸੇ ਕੁੜੇ ਤੈਨੂੰ? ਮੈਨੂੰ ਤਾਂ ਦੱਸੇ ਨਹੀਂ, ਤਾਂ ਹੁਣ ਦੱਸਦੀ ਐ।
ਪੈਸੇ ਤਾਂ ਬੇਬੇ ਖਾਤੇ 'ਚ ਆ ਜਾਂਦੇ ਆ, ਖਾਤਾ ਮੇਰੇ ਕੋਲ, ਮੇਰਾ ਉਹਦੇ ਕੋਲੇ ਖਾਤਾ ਹੈਗਾ, ਮੇਰੇ ਖਾਤੇ 'ਚ ਪਾ ਦਿੰਦਾ, ਉਧਰੋਂ ਆਨਲਾਈਨ ਹੀ ਆ ਜਾਂਦੇ ਆ। ਆ ਮੋਬਾਈਲ ਰਾਹੀਂ ਆ ਜਾਂਦੇ ਆ।
ਚੱਲ ਕੋਈ ਨਾ। ਅੱਛਾ, ਮੈਨੂੰ ਨੀ ਪਤਾ ਵੀ ਪੈਸੇ ਆਈ ਆ ਜਾਂਦੇ ਭਾਈ, ਮੈਨੂੰ ਕਿਹੜਾ ਪਤਾ, ਮੇਰੇ ਬਾਅਦ ਤਾਂ ਬੈਂਕ 'ਚ ਜਾਣਾ ਪੈਂਦਾ, ਫੇਰ ਆਉਂਦੇ ਆ।
ਹਾਂ, ਨਾ ਨਾ ਬੇਬੇ, ਬੈਂਕ 'ਚ ਜਾਣ ਦੀ ਨਹੀਂ ਹੁਣ ਲੋੜ, ਹੁਣ ਤਾਂ ਮੋਬਾਈਲ 'ਚ ਹੀ ਆ ਜਾਂਦੇ ਆ ਪੈਸੇ ਖਾਤੇ 'ਚ।
ਚੱਲ ਵਧੀਆ, ਚੱਲ ਕੋਈ ਨਾ, ਪੈਸੇ ਭੇਜ ਤੇ ਉਹ ਵੀ ਤੇਰੇ ਤੇ ਉਹਦੇ ਕਿਹੜਾ ਮੁੰਡੇ ਦੇ ਵੰਡੇ ਹੈਗੇ, ਕੋਈ ਗੱਲ ਨੀ। ਨਾਲੇ ਮੇਰੇ ਕੋਲ 2000 ਰੁਪਏ, 5-400 ਦਾ ਮੈਂ ਦਵਾ ਦੂੰ ਤੈਨੂੰ ਸਮਾਨ।
ਦਵਾ ਦੇਂਗੀ ਤੂੰ ਵੀ?
ਹਾਂ, ਦਵਾ ਦੂੰਗੀ ਮੈਂ।
ਚੱਲ ਵਧੀਆ ਬੇਬੇ, ਕੋਈ ਨਹੀਂ, ਚੱਲ ਕੱਲ ਨੂੰ ਕਰਾਂਗੇ ਫਿਰ ਫੈਸਲਾ।
ਹਾਂ। ਹੈ, ਹਾਂ, ਕੱਲ ਨੂੰ ਕਰਾਂਗੇ, ਕੋਈ ਨਾ।
ਠੀਕ ਹੈ। ਹਾਂ, ਤੂੰ ਹੁਣ ਕਿੱਧਰ ਜਾਨੀ ਹੈ?
ਮੈਂ ਤਾਂ ਕਿਧਰੇ ਨੀ ਜਾਂਦੀ, ਮੈਂ ਤਾਂ ਕਹਿੰਦਾ ਹੁਣ ਜੇ ਧਾਰ ਕੱਢੀ ਜਾਂਦਾ ਤੜਕੇ ਚ ਤੇਰੇ ਚ ਦੇ ਨਹੀਂ ਹੱਥ ਨਾਲ ਚ ਮੇਰੇ ਚ, ਕਹਿੰਦੇ ਫੈਂਟ ਲਵਾ ਕੇ ਲਿਆਵਾਂਗੇ, ਤੇ ਮਾੜੇ ਜਿਹੇ ਬਾਹਰ ਬੁਰ ਕੇ ਖੜਦੀ ਆ, ਮੈਂ ਤਾਂ ਗੇੜਾ ਜਿਹਾ ਦੇ ਕੇ ਆਉਂਦੀ ਹਾਂ।
ਦੇ ਆ ਗੇੜਾ ਬੇਬੇ। ਚੱਲ ਠੀਕ ਆ।
ਹਾਂ, ਚੰਗਾ।
ਬੇਬੇ ਵੀ ਭੋਲੀ ਹੈ ਵਿਚਾਰੀ, ਕਹਿੰਦੀ ਹੈ ਕਿ ਮੈਂ ਤਾਂ ਤੇਰੇ ਤੇ ਯਕੀਨ ਕਰਦੀ ਆ। ਨਹੀਂ ਬੇਬੇ, ਮੇਰੇ ਤੇ ਯਕੀਨ ਕਰਕੇ ਕੀ ਕਰੇਂਗੀ? ਦੁੱਧ ਤਾਂ ਤੇਰਾ ਮਹੀਂ ਕਾ, ਉਹੀ ਗੱਲ, ਫੈਂਟ ਤਾਂ ਤੇਰੀ ਘਟਣੀ ਹੈ ਦੁੱਧ ਚ। ਮੈਂ ਇੱਕ ਜੱਗ ਪਾਣੀ ਦਾ ਪਾ ਦਾਂ 1.5 ਕਿਲੋ ਪੱਕੇ ਦਾ, ਗੜਬੀ ਤੇਰੀ ਦੁੱਧ ਦੀ ਮੈਂ ਕੱਢ ਲੈਣੀ ਆ ਵਿੱਚੋਂ, ਤਾਂ ਕਰਕੇ ਤੇਰੀ ਫੈਂਟ ਘਟਣ ਲੱਗੀ। ਹੁਣ ਦੋਧੀ ਤਾਂ ਸੱਚਾ ਵਿਚਾਰਾ, ਆਪਾਂ ਨੇ ਕੀ ਲੈਣਾ? ਦੋਧੀ ਮਸੀਂ ਆਇਆ ਸੀ ਫੈਸਲੇ ਕਰਾਉਣ ਸਾਡੇ ਘਰ ਦੇ ਵਿੱਚ ਵੀ ਮੈਂ ਫੈਸਲਾ ਕਰਦਾ, ਮੈਂ ਬੇਬੇ ਦੇ ਹੱਕ 'ਚ ਰਹਿਣਾ। ਬੇਬੇ ਨੇ ਆਖਿਆ ਵੀ ਪਾਥੀਆਂ ਅੱਧੋ ਅੱਧ ਕਰੂੰਗਾ, ਕੋਈ ਗੱਲ ਨਹੀਂ, ਉਹ ਤਾਂ ਹੁਣ ਆਪੀ ਨਿਮੇੜਾ ਹੋ ਜਾਊਗਾ, ਦੇਖਦਾ ਜਾਈਂ ਤੂੰ। ਹੁਣ ਫੈਂਟ ਚੋਂ ਕੱਪ ਭਰ ਕੇ ਬੇਬੇ ਤੋਂ ਪਹਿਲਾਂ ਰਖਾ ਦੂੰ, ਪਾਣੀ ਮਗਰੋਂ ਪਾ ਦੂੰ ਤੇ ਸਿਰ ਦੋਧੀ ਦੇ ਲੱਗੂ ਤੁਰਿਆ ਫਿਰੇ।